ਅੱਛਾ, ਕਿਵੇਂ ਆ Satoj ਪਿੰਡ ਦੇ ਵਿੱਚ ਕੰਮ ਕਾਰ ਕਿਵੇਂ ਆ?
ਬਈ ਬਹੁਤ ਵਧੀਆ, ਸਾਰਾ ਕੁਝ A to Z ਕੰਮ ਹੋ ਰਿਹਾ ਹੈਗਾ।
ਲਾਈਟ 24 ਘੰਟੇ ਆ ਰਹੀ, ਕਿਉਂ ਯਾਰ ਰਹੀ?
24 ਘੰਟੇ ਜੀ, ਸਾਡੇ ਨਜ਼ਾਰਾ ਆ ਰਿਹਾ ਜੀ, ਜਮਾ ਨਜ਼ਾਰਾ ਆ ਰਿਹਾ। ਹਾਂ, ਗੁਰੂ ਘਰ ਹਾਂਜੀ ਹਾਂ, ਸਾਰਾ ਨਾਂ ਲੈ ਲੈਂਦਾ, ਸਾਰਿਆਂ ਨੂੰ ਜਾਣਦਾ ਜੀ, ਆਪਣੇ ਕੋਲ ਤਾਂ ਖੇਡਦਾ ਰਿਹਾ ਜੀ ਉਹ।
ਨਾਂ ਲੈ ਕੇ ਜਾਣਦੇ ਸਾਰਿਆਂ ਨੂੰ?
ਮੇਰਾ ਪਿੰਡ ਕਣਕਵਾਲ ਚਹਿਲਾਂ ਹੈ, ਸਾਡਾ ਮਾਨਸਾ ਡਿਸਟ੍ਰਿਕਟ 'ਚ ਪੈਂਦਾ ਹੈਗਾ। ਸਾਰੀਆਂ ਸੜਕਾਂ ਕਵਰ ਹੋ ਗਈਆਂ ਜੀ, ਲਾਈਟ ਦੀ ਸਪਲਾਈ ਹੈ ਸਾਰੀ 24 ਘੰਟੇ ਚੱਲ ਰਹੀ ਹੈ ਜੀ।
ਕਦੇ ਮੇਲ ਹੋਇਆ ਮੁੱਖ ਮੰਤਰੀ ਭਗਵੰਤ ਮਾਨ?
ਬਥੇਰਾ ਮੇਲ, ਨਰਮਾ ਤਾਂ ਮਿਲ ਕੇ ਜਾਂਦਾ ਵਿਚਾਰਾ।
ਮਿਲ ਕੇ ਜਾਂਦਾ?
ਹਾਂ, ਵਧੀਆ ਕੰਮਕਾਰ ਵਧੀਆ ਕਰਦਾ ਹੈਗਾ।
ਸ਼ਹਿਰਾਂ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੇ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਜਾਣਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੇ ਪਿੰਡ ਦੇ ਵਿੱਚ ਕੀ ਕੀ ਕੰਮ ਹੋ ਰਿਹਾ ਹੈ। ਚੋਣਾਂ ਫੇਰ ਆ ਗਈਆਂ ਨੇ, ਪਿੰਡ ਵਾਸੀਆਂ ਨੇ ਬਹੁਤ ਸਾਰੀਆਂ ਫਰਮਾਇਸ਼ਾਂ ਵੀ ਹੁੰਦੀਆਂ ਨੇ ਕਿ ਸਾਡੇ ਪਿੰਡ ਦਾ ਮੁੱਖ ਮੰਤਰੀ ਆ ਕੰਮ ਜਿਹੜੇ ਨੇ ਹੋਣੇ ਚਾਹੀਦੇ ਨੇ। ਬਜ਼ੁਰਗ ਸਾਡੇ ਨਾਲ ਨੇ। ਬਾਪੂ ਜੀ, ਕਿਵੇਂ, ਠੀਕ ਠਾਕ ਹੋ?
ਨਹੀਂ, ਬਹੁਤ ਵਧੀਆ ਜੀ।
ਅੱਛਾ, ਹੁਣ ਚੋਣਾਂ ਫੇਰ ਆ ਗਈਆਂ ਨੇ, ਪਿਛਲੀ ਵਾਰ ਤਾਂ ਚਲੋ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਮੌਕਾ ਦੇ ਦਿੱਤਾ, ਇਸ ਵਾਰ ਕਿਵੇਂ ਦੇਖਦੇ ਹੋ, ਚੋਣ ਹਵਾ ਕੀ ਆ, ਕੀ ਕਹਿੰਦੇ ਆ? Satoj ਪਿੰਡ ਦੀ ਨਹੀਂ, ਮੈਂ ਪੂਰੇ ਸੰਗਰੂਰ ਦੀ ਪੁੱਛ ਰਿਹਾ, ਸੰਗਰੂਰ ਹਲਕੇ ਦੀ।
ਇੱਧਰ ਹੀ ਪੈਣਗੀਆਂ ਵੋਟਾਂ ਦਾ ਜੀ, ਮਾਨ ਸਾਹਿਬ ਨੂੰ। ਹਾਂ, ਵੋਟਾਂ ਦਾ ਇੱਧਰ ਹੀ ਪਾਵਾਂਗੇ ਭਾਈ।
ਹਾਂ, ਕਿਉਂਕਿ ਪਿੰਡ ਦਾ ਮੁੱਖ ਮੰਤਰੀ ਆ, ਪਿੰਡ ਦਾ ਮੁੰਡਾ ਜ਼ਰੂਰ।
ਇੱਧਰ ਹੀ ਪਾਵਾਂਗੇ ਸਾਰੀਆਂ ਵੋਟਾਂ ਇੱਕੋ ਇੱਕ।
ਫਰਮਾਇਸ਼ ਹੈਗੀ ਆ ਜੀ ਕੋਈ? ਫਰਮਾਇਸ਼ ਦੱਸ ਦਿਓ CM ਸਾਹਿਬ ਨੂੰ।
ਨਾ, ਸਾਡੇ ਤਾਂ ਕੋਈ ਫਰਮਾਇਸ਼ ਨਹੀਂ, ਨਾ ਕੋਈ ਫਰਮਾਇਸ਼ ਨਹੀਂ।
ਪੜ੍ਹੇ ਲਿਖੇ ਇਹਨਾਂ ਇਹ ਵੀ ਤੇ ਇਹਨਾਂ ਦੇ ਵਿੱਚ ਜ਼ਰੂਰੀ ਆ। ਹਾਂ, ਕਿਵੇਂ ਕੋਈ ਫਰਮਾਇਸ਼ਾਂ ਹੁੰਦੀਆਂ ਜੀ, ਕੀ ਫਰਮਾਇਸ਼ ਆ?
ਜੀ ਵਧੀਆ ਜੀ ਫਰਮਾਇਸ਼ਾਂ, ਹੁਣ ਜਿਹੜਾ ਕੰਮ ਜ਼ਿਮੀਂਦਾਰਾਂ ਦਾ ਬਣੀ ਜਾਂਦਾ ਵਧੀਆ, ਬਹੁਤ ਵਧੀਆ ਬਣੀ ਜਾਂਦਾ। ਚੰਗੀ ਲਾਈਟ ਹੈ, ਚੰਗੀ ਹੋਰ ਹੈ, ਬਹੁਤ ਵਧੀਆ ਚੱਲੀ ਜਾਂਦਾ ਕੰਮ, ਜਿਹੜਾ ਕੰਮ ਹੈ ਵਧੀਆ ਕਰੀ ਜਾਂਦਾ ਹੈ।
ਬਾਪੂ ਜੀ, ਤੁਸੀਂ ਦੱਸੋ ਕੁਝ।
ਵਧੀਆ ਵਧੀਆ ਬਈ, ਲਾਈਟ ਲੂਟ ਵਧੀਆ ਚੱਲਦਾ ਸਾਡੇ ਵਾਸਤੇ, ਦਿਨੇ ਦਿਨੇ ਰਮਾ ਕੇ ਆ ਜਾਂਦਾ, ਹੋਰ ਸਾਨੂੰ ਕੀ ਚਾਹੀਦਾ।
ਅੱਛਾ, ਪਹਿਲਾਂ ਕਿਵੇਂ ਸੀ ਲਾਈਟ?
ਪਹਿਲਾਂ ਤਾਂ ਘੱਟ ਆਉਂਦੀ ਸੀ, ਪਹਿਲਾਂ ਤਾਂ ਬਾਰੀਆਂ ਨਾਲ ਆਉਂਦੀ ਹੁੰਦੀ, ਪਹਿਲਾਂ ਤਾਂ ਰਾਤ ਨੂੰ ਰਮਾਉਂਦੇ ਤੇ ਹੁਣ ਦਿਨੇ ਰਮਾਉਂਦੇ ਆ। ਠੀਕ ਆ ਸਾਰਾ ਕੁਝ ਵਧੀਆ।
ਦਿਨ ਆ ਗਿਆ ਝੋਨੇ ਦਾ।
ਝੋਨਾ ਦਾ ਗਾਹਾਂ ਲੱਗੂ ਹਲੇ, ਝੋਨਾ ਦਾ ਕਿੱਥੇ।
ਬਸ ਆ ਗਿਆ ਕਿ ਹੁਣ ਜੂਨ ਤੋਂ ਬਾਅਦ ਲੱਗਣ ਲੱਗ ਪੈਂਦੇ ਵੋਟਾਂ ਦੇ ਵਿੱਚ ਹੀ ਆ ਗਿਆ।
ਨਹੀਂ, ਲੇਟ ਲੱਗੂ ਝੋਨਾ ਕਿੱਥੇ।
ਅੱਛਾ ਬਾਈ, ਇਹਨਾਂ ਕੋ ਪੁੱਛਦੇ ਆ, ਕਿਵੇਂ ਤੇਰੀ ਵੋਟ ਬਣੀ ਪਊ ਕਿ ਨਹੀਂ? ਹੈ?
ਨਹੀਂ।
ਲੀਡਰ ਕਿਹੜਾ ਚੰਗਾ ਲੱਗਦਾ?
ਪਤਾ ਨਹੀਂ।
ਹੈ?
ਪਤਾ।
ਪਿੰਡ ਵਾਲਾ ਮੁੱਖ ਮੰਤਰੀ?
ਹਾਂ।
ਕਦੇ ਮਿਲੇ ਹੋ ਭਗਵੰਤ ਮਾਨ ਨੂੰ?
ਨਹੀਂ।
ਹੈ? ਨਹੀਂ? ਚਲੋ ਤੁਸੀਂ ਦੱਸੋ ਬਾਈ ਜੀ, ਕਿਵੇਂ ਆ, ਕਿਵੇਂ ਠੀਕ ਠਾਕ? ਚੋਣ ਹਵਾ ਕੀ ਕਹਿੰਦੀ ਹੈ ਸੰਗਰੂਰ ਦੀ ਪੂਰੇ ਹਲਕੇ ਦੀ?
ਭਗਵੰਤ ਮਾਨ ਬਹੁਤ ਠੀਕ ਹੈ, ਵਧੀਆ ਜੀ। ਸਾਨੂੰ ਲਾਈਟ ਰੂਟ ਜ਼ਿਮੀਂਦਾਰੋਂ ਕਾ ਮੈਂ ਐਤਕੀ ਜੀਰੀ ਵੇਲੇ ਪਿਛਲੀ ਗੇਲੇ ਸੁੱਚਾ ਕੱਟ ਕੇ ਹੁੰਦਾ ਰਿਹਾ ਕੱਦੂਆਂ ਵੇਲੇ, ਜਮਾ ਨਜ਼ਾਰਾ ਦਿੱਤਾ ਇਹਨੇ। ਹੋਰ ਆਪਣੇ ਲਾਈਟ ਵਾਧੂ ਜੀ।
ਲਾਈਟ ਆਉਂਦੀ ਆ ਹੁਣ?
ਅੱਗੇ ਅਸੀਂ ਰਾਤਾਂ ਨੂੰ ਜਿਵੇਂ ਹੁਣ ਕਣਕ ਦਾ ਸੀ ਨਾ, ਰਾਤਾਂ ਨੂੰ ਉੱਠ ਕੇ ਥੱਕੇ ਜਾਂਦੇ ਸੀ, ਲੂਸਣ ਬਰਸੀਨ ਬਰਸੀਨ ਰਮਾਉਣਾ। ਹੁਣ ਤੜਕੇ ਸਵੇਰੇ ਜਾ ਮਾਉਣਾ, 8:30 ਵਜੇ ਲਾਈਟ ਆਉਂਦੀ ਹੈਗੀ। ਦਿਨੇ ਦਿਨੇ ਮਾਉਣਾ, ਤੜਕੇ ਰਮਾਣਾ, ਕੋਈ ਦਿੱਕਤ ਨਹੀਂ ਆਉਂਦੀ ਹੈਗੀ ਲਾਈਟ ਦੀ। ਲਾਈਟ ਵਾਧੂ ਦਿੱਤੇ।
ਜਦੋਂ ਝੋਨੇ ਲੱਗਣ ਲੱਗ ਪੈਂਦੇ ਆ, ਉਦੋਂ ਖੇਤਾਂ 'ਚ ਲਾਈਟ ਆਉਂਦੀ ਆ, ਪਿੰਡਾਂ 'ਚ ਚਲ ਜਾਂਦੀ ਆ। ਕੋਈ ਇਹੋ ਜਿਹੀ ਸਮੱਸਿਆ ਪਿਛਲੀ ਵਾਰੀ ਆਈ ਹੋਵੇ?
ਕੋਈ ਨਹੀਂ, ਨਾ ਜੀ ਨਾ, ਪਿੰਡ ਵਾਲੀ ਵੀ ਉਨੀ।
ਪਿੰਡ ਵਾਲੀ ਉਨੀ ਚੱਲਦੀ।
ਜਿਵੇਂ ਪਿੰਡਾਂ ਦੇ ਵਿੱਚ ਅੱਗੇ ਇਨਵਰਟਰ ਦੀ ਲੋੜ ਪੈਂਦੀ ਕਿਸੇ ਦਾ, ਹੁਣ ਇਨਵਰਟਰ ਵੀ ਖਰਾਬ, ਕੋਈ ਚੱਕਰ ਨਹੀਂ, ਇੱਕ ਮਿੰਟ ਵੀ ਨਹੀਂ ਲਾਈਟ ਜਾਂਦੀ ਹੈਗੀ।
ਅੱਛਾ, ਇਹ ਇਕੱਲੇ Satoj ਪਿੰਡ ਦੇ ਵਿੱਚ ਲੱਗਦਾ ਮੁੱਖ ਮੰਤਰੀ ਸਾਹਿਬ ਨਾਲ ਲਾਈਟ ਦੇ ਦਿੱਤੀ ਪੂਰੀ ਹੈ।
ਇਹ ਤਾਂ ਦੇਖੋ ਜੀ, ਹੁਣ ਦੂਜੇ ਪਿੰਡਾਂ 'ਚ ਪਤਾ ਲੱਗੂਗਾ ਜਾਏ ਤੋਂ ਵੀ ਕੀ ਕਹਿੰਦੇ ਨੇ ਉਹ।
ਅੱਛਾ, ਆਪਣੇ ਪਿੰਡ ਦਾ ਮੁੱਖ ਮੰਤਰੀ ਹੋਵੇ, ਬਹੁਤ ਸਾਰੀਆਂ ਫਰਮਾਇਸ਼ਾਂ ਵੀ ਹੁੰਦੀਆਂ ਵੀ ਆਹ ਕੁਝ ਪਿੰਡ ਦੇ ਵਿੱਚ ਕਰਨ ਵਾਲਾ। ਕੀ ਲੱਗਦਾ ਪਿੰਡ ਦੇ ਵਿੱਚ ਕੀ ਹੋਰ ਹੋਣਾ ਚਾਹੀਦਾ, ਕਿਉਂਕਿ ਡਿਵੈਲਪਮੈਂਟ ਤਾਂ ਹੁੰਦੀ ਰਹਿੰਦੀ ਹੈ।
ਐਂ ਤਾਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਨੇ ਜੀ, ਕਈ ਤਰ੍ਹਾਂ ਦੇ ਕੋਈ ਜਗ੍ਹਾ ਦਾ ਵੀ ਸਿਸਟਮ ਬਣਾਉਣਾ ਪੈਂਦਾ, ਜਿਵੇਂ ਸਟੇਡੀਅਮ ਲਾ ਲਓ ਵੱਡਾ ਗੇਮਾਂ ਵਾਸਤੇ, ਜਿਵੇਂ ਮੰਡੀ ਹੈ, ਮੰਡੀ ਹੈਗੀ ਹੈ ਸਾਡੇ, ਤਬਦੀਲੀ ਵੀ ਕਰਨੀ ਪੈਂਦੀ ਹੈ ਇਹਨਾਂ ਨੂੰ।
ਖੇਡ ਸਟੇਡੀਅਮ ਹੈਗਾ?
ਨਾ, ਹੈ ਨਹੀਂ ਸਟੇਡੀਅਮ ਤਾਂ।
ਸਟੇਡੀਅਮ ਹੈ ਨਹੀਂ ਨਾ, ਸਭ ਤੋਂ ਵੱਡੀ ਮੰਗ ਹੈ। ਤੇ ਫਿਰ ਬਜ਼ੁਰਗੋ ਹੈ ਆਵੇ ਮੁੰਡੇ ਨੌਜਵਾਨ ਖੇਡਣ ਵਾਲੇ ਹਨਾ।
ਹਾਂਜੀ।
ਅੱਛਾ, ਜਗ੍ਹਾ ਦੀ ਪ੍ਰੋਬਲਮ, ਪੰਚਾਇਤੀ ਜ਼ਮੀਨ ਨਹੀਂ ਹੈਗੀ?
ਪੰਚਾਇਤੀ ਜ਼ਮੀਨ ਹੈਗੀ ਜੀ, ਥੋੜੀ ਹੈ।
ਤੇ ਕਿ ਉਹਨਾਂ ਨਾਲ ਗੱਲ ਕਰਦੇ ਬਜ਼ੁਰਗੋ, ਕਹਿੰਦੇ ਖੇਡ ਸਟੇਡੀਅਮ ਨਹੀਂ ਹੈਗਾ। ਇਹ ਮੰਗ ਰੱਖੋਗੇ ਹੁਣ ਜਦੋਂ ਮੁੱਖ ਮੰਤਰੀ ਸਾਹਿਬ ਆਉਣਗੇ ਕਿ ਬਈ ਘੱਟੋ ਘੱਟ ਖੇਡ ਸਟੇਡੀਅਮ ਜਿਹੜਾ ਪਿੰਡ ਦੇ ਵਿੱਚ ਹੋਵੇ?
ਮਾੜਾ ਜਿਹਾ ਇਹਨਾਂ ਨੂੰ ਉਹ ਮਿਲ ਜੇ ਥੋੜੀ, ਤੁਹਾਨੂੰ ਪਤਾ ਹੀ ਹੈ ਪਿੰਡਾਂ 'ਚ ਹੁੰਦਾ ਕੋਈ ਦੂਜੀ ਪਾਰਟੀ ਵਾਲਾ ਕੋਈ ਕਮੇ ਕਹਿੰਦਾ, ਸਟੇ ਲੈ ਲੈਂਦਾ ਕੋਈ ਕਮੇ, ਇਹ ਤਾਂ ਜ਼ਰੂਰੀ ਚਾਹੀਦਾ।
ਮੁੱਖ ਮੰਤਰੀ ਦਾ ਪਿੰਡ ਵੀ ਇਹ ਕੋਈ ਚੱਲਦਾ ਕਿ ਸਟੇ ਲੈ ਲੈਂਦੇ।
ਤੁਹਾਨੂੰ ਪਤਾ ਹੀ ਹੈ ਦੂਜੀਆਂ ਪਾਰਟੀਆਂ ਨੇ ਕਰਦੇ ਹੁੰਦੇ ਨੇ ਮਾੜੇ ਮੋਟਾ ਐਂ ਆ। ਅਸੀਂ ਤਾਂ ਕਹਿੰਦੇ ਵੀ ਇਹ ਬਣਨਾ ਚਾਹੀਦਾ, ਚੱਲ ਸਾਡੀ ਤਾਂ ਲੰਘ ਗਿਆ, ਬੱਚਿਆਂ ਦੀ ਤਾਂ ਬਣ ਜੇ ਕੁਛ। ਖੇਡ ਨਾਲ ਹੀ ਬੰਦਾ ਉਹ ਹੁੰਦਾ।
ਚਾਰ ਚਾਰ ਸਪਰੇਹਾਂ ਕਰਦੇ ਨੇ, ਫਿਰ ਗੁੱਲੀ ਡੰਡਾ ਤਾਂ ਮਰਦਾ ਨਹੀਂ ਹੁੰਦਾ ਹੈਗਾ ਨਾ, ਮਾੜਾ ਮੋਟਾ ਰਹਿ ਜਾਂਦਾ ਵਿੱਚ। ਐ ਤਾਂ ਦੋ ਚਾਰ ਹੁੰਦੀ ਨੇ ਵਿਰੋਧੀ, ਪਰ ਸਾਡੇ ਤਾਂ ਸਾਰੀ ਵੋਟ ਇਸੇ ਨੂੰ ਪਊ, ਭਗਵੰਤ ਨੂੰ ਹੀ। ਸਾਡੇ ਕੰਮ ਬਥੇਰੇ ਕਰੇ ਨੇ, ਐਵੇਂ ਕਹਦੀ ਹੁਣ
ਪਿੰਡ। ਮੈਂ ਨਾ ਕੱਲ ਪਟਿਆਲੇ ਹਲਕੇ ਦੇ ਵਿੱਚ ਗਿਆ ਕਿ ਛੋਟਾ ਜਿਹਾ ਬੱਚਾ ਕਹਿੰਦਾ ਯਾਰ ਸਾਡੇ ਸਟੇਡੀਅਮ ਨਹੀਂ ਹੈਗਾ। ਤੇ ਇਹ ਵੇਖੋ, ਇੱਕ ਤਾਂ ਨਸ਼ਿਆਂ ਤੋਂ ਬਚੇ ਰਹਿਣਗੇ ਹਨਾ, ਜੇ ਤੁਸੀਂ ਰਲ ਮਿਲ ਕੇ ਮੰਗ ਕਰੋਗੇ ਤਾਂ।
ਇਹ ਵੀ ਚੀਜ਼ ਖੈਰ ਜ਼ਰੂਰੀ ਹੈ ਜਦ ਬੱਚਿਆਂ ਦੀ, ਜਦੋਂ ਗਾਹਾਂ ਮਾੜਾ ਮੋਟਾ ਖੇਡਣਗੇ ਕਰਨਗੇ, ਨਸ਼ੇ ਤੋਂ ਬਚਣਗੇ, ਬਹੁਤ ਚੀਜ਼ਾਂ ਠੀਕ ਹੀ ਨੇ ਖੈਰ। ਸਾਡੇ ਤਾਂ ਭਾਈ ਇਹੀ ਫਿੱਟ ਆ, ਅਸੀਂ ਤਾਂ ਇਸੇ ਨੂੰ ਪਾਵਾਂਗੇ ਸਾਰੀਆਂ ਵੋਟਾਂ, ਐਵੇਂ ਕਰੀਏ।
ਸਾਰੇ ਪਿੰਡ ਦੀਆਂ ਹੀ?
ਪਿੰਡ ਦੀਆਂ ਹੀ ਪੈਣਗੀਆਂ।
ਜਿਹੜੇ ਗੁੱਲੀ ਡੰਡੇ ਦੀ ਗੱਲ ਕਰਦੇ ਹੋ ਤੁਸੀਂ ਉਹ?
ਉਹਦਾ ਕਣਕਾਂ 'ਚ ਗੱਲ ਕਰਦਾ ਮੈਂ, ਇਹ ਤਾਂ ਫਿਰ ਵਿੱਚ ਹੁੰਦੀ ਆ 150 ਪਹਿਲਾਂ ਵੀ ਬਾਗੀ ਤੇ ਉਹੀ ਜਿਹੀ ਹੁਣ ਬਾਗੀ ਬਸ। ਜਿਹੜੇ ਹੁਣ ਪਹਿਲਾਂ ਵਾਲੇ ਚਮਚੇ ਨੂੰ ਤਾਂ ਪਾਉਣਗੇ ਜੀ, ਇਹ ਉਹਦਾ ਵੱਡੇ ਸਾਡੇ ਮੇਨ ਹੈਗੇ ਨੇ ਵਿੱਚ 150 ਬੰਦਾ ਤਾਂ ਫਿਰ ਵੀ ਹੋ ਹੀ ਜਾਂਦਾ ਵਿੱਚੋਂ। ਮੈਂ ਇੰਨਾ ਕੀ ਆ ਪਰ ਨਹੀਂ ਸਾਡੀ ਤਾਂ ਸਾਰੀ।
ਮੁੱਖ ਮੰਤਰੀ ਬਣਨ ਤੋਂ ਬਾਅਦ ਪਿੰਡ ਦਾ ਕੋਈ ਹਾਲਾਤ ਬਦਲੇ ਪਾਰਟੀਬਾਜ਼ੀ ਤੋਂ ਕੁਛ? ਕਈ ਵਾਰੀ ਪਹਿਲਾਂ ਪਾਰਟੀਬਾਜ਼ੀ ਬਹੁਤ ਹੁੰਦੀ ਹੈ ਪਿੰਡ ਦੇ ਵਿੱਚ, ਸਰਪੰਚੀ ਨੂੰ ਲੈ ਕੇ, ਪੰਚੀ ਨੂੰ ਲੈ ਕੇ, ਉਹ ਕੁਛ ਬਦਲਿਆ ਪਿੰਡ ਦਾ ਸਿਨੈਰੀਓ ਕੁਛ ਚੇਂਜ ਹੋਇਆ?
ਬਦਲਿਆ, ਸਾਡੇ ਹੁਣ ਕੋਈ ਪਾਰਟੀ ਨਹੀਂ ਹੈਗੀ, ਸਾਡੇ ਤਾਂ ਵਧੀਆ ਸਾਰਾ ਸਹਿ ਸੰਮਤੀ ਨਾਲ ਹੀ ਸਾਰਾ ਵਧੀਆ ਚੱਲੀ ਜਾਂਦੇ ਨੇ ਕਾਰੋਬਾਰ।
ਹੋਰ ਕੀ ਫਰਮਾਇਸ਼ਾਂ ਨੇ, ਕੋਈ ਆਸਾਂ ਨੇ ਮੁੱਖ ਮੰਤਰੀ ਕੋਲੋਂ ਤੁਹਾਨੂੰ?
ਫਰਮਾਇਸ਼ਾਂ ਕਰੀ ਜਾਂਦਾ ਜਿਹੜਾ ਉਹਨੂੰ ਦਿਸੀ ਜਾਂਦਾ, ਅਸੀਂ ਫਰਮਾਇਸ਼ਾਂ ਨੂੰ ਕੀ ਲਾਵਾਂਗੇ ਜੀ, ਆਪ ਹੀ ਬਥੇਰਾ ਕਰੀ ਜਾਂਦੇ ਨੇ।
ਸ਼ਿਕਾਇਤ ਕਰਨੀ ਹੋਵੇ ਜਾਂ ਕੋਈ ਫਰਮਾਇਸ਼ ਕਰਨੀ ਹੋਵੇ ਫਿਰ ਕਿਹਨੂੰ ਕਰਦੇ ਹੋ?
ਅਸੀਂ ਤਾਂ ਕਿਸੇ ਨੂੰ ਕਰਦੇ, ਆਪੀ ਵਿੱਚ ਹੀ ਜਿਹੜੇ ਹੈਗੇ ਨੇ ਮੂਹਰੇ ਆਗੂ ਉਹ ਕਰੀ ਜਾਂਦੇ ਨੇ।
ਇਹਦਾ ਪਹਿਲਾਂ ਤੀਗਾ ਕੱਲ ਕੋਈ ਫੜਾਤਾ ਛੜਾਤਾ, ਹੁਣ ਤਾਂ ਉਦੋਂ ਦਾ ਲੋੜ ਹੀ ਨਹੀਂ ਕੋਈ, ਨਾ ਲੜਾਈ ਨਾ ਝਗੜਾ, ਕੰਮ ਹੀ ਖਤਮ ਹੈ।
ਇੱਕ ਡਰ ਵੀ ਹੁੰਦਾ ਕਿ ਮੁੱਖ ਮੰਤਰੀ ਦਾ ਪਿੰਡ ਹੈ, ਸਾਰੇ ਜਾਣਦੇ ਆ।
ਹਾਂ, ਹੁਣ ਤਾਂ ਕਦੇ ਕੋਈ ਥਾਣੇ ਨਹੀਂ ਜਾਣ ਦੀ ਲੋੜ ਪਈ ਕਿਸੇ ਨੂੰ ਕਦੇ ਉਦੋਂ ਦੀ। ਉਹਦਾ ਆਪ ਹੀ ਪਹਿਲਾਂ ਫੜਾ ਦਿੰਦੇ ਛਡਾ ਦਿੰਦੇ ਤੇ ਉਹਨਾਂ ਦਾ ਕੰਮ ਹੀ ਇਹ ਤੀ। ਹੁਣ ਤਾਂ ਸਾਡੇ ਸਾਰੇ ਪਿੰਡ 'ਚ ਕੱਸੀ ਦਾ ਪਾਣੀ ਘਰ ਘਰ ਲਾਤਾ, ਸਾਨੂੰ ਤਾਂ ਬਹੁਤ ਸਾਰੇ ਦਾ ਸਾਰੇ ਕੰਮ ਕਰਤੇ ਜੀ।
ਤੁਸੀਂ ਨਾਲ ਹੀ ਇੱਥੇ ਸਾਰੇ ਨਾਲ ਹੀ ਰਹੇ ਜੇ ਭਗਵੰਤ ਮਾਨ ਹੁਣਾਂ ਦੇ? ਨਹੀਂ, ਮੈਂ ਕਿਹਾ ਬਚਪਨ ਤੋਂ ਨਾਲ ਹੀ ਰਹੇ ਹੋ ਸਾਰੇ ਮੁੱਖ ਮੰਤਰੀ ਭਗਵੰਤ?
ਹਾਂ, ਨਾਲ ਹੀ ਰਿਹਾ, ਸਾਡਾ ਨਾਂ ਲੈ ਕੇ ਬੁਲਾਉਂਦਾ ਜੀ ਜਦੋਂ ਉਰੇ ਆਉਂਦਾ।
ਅੱਛਾ ਜੀ, ਅੱਛਾ ਅੱਛਾ।
ਹਾਂ।
ਨਸ਼ੇ ਦਾ ਕਿਵੇਂ ਆ ਪਿੰਡ ਦੇ ਵਿੱਚ? ਕਈ ਵਾਰੀ ਹੁੰਦਾ ਨਾ ਵੀ ਨਸ਼ਾ ਤੇ ਹਰ ਪਿੰਡ ਦੇ ਵਿੱਚ।
ਨਾ ਨਸ਼ੇ ਦਾ ਤਾਂ ਉਰੇ ਦਾ ਠੀਕ ਹੀ ਹੈ ਜੀ, ਉਹ ਇੰਨਾ ਤਾਂ ਨਹੀਂ ਹੈਗਾ। ਹਾਂ, ਮਾੜਾ ਮੋਟਾ ਕੋਈ ਹੋਊਗਾ, ਪੰਜ ਚਾਰ ਮੁੰਡੇ ਕੋਈ, ਜ਼ਿਆਦੇ ਨਹੀਂ ਹੈਗਾ ਉਰੇ ਨਸ਼ਾ।
ਅੱਛਾ, ਮਤਲਬ ਠੱਲ ਪਈ ਆ ਇਸ ਤੋਂ ਪਹਿਲਾਂ?
ਹਾਂ ਹਾਂ, ਠੱਲ ਹੀ ਹੈ। ਪਹਿਲਾਂ ਵੀ ਠੀਕ ਹੀ ਤੀ ਜੀ ਉਰੇ ਦਾ, ਦੂਜੇ ਨਸ਼ੇ ਦਾਰੂ ਪਿਆਲਾ ਦਾ।
ਇਧਰਲੇ ਪਿੰਡਾਂ 'ਚ ਮੈਨੂੰ ਲੱਗਦਾ ਮਾਲਵੇ ਦੇ ਵਿੱਚ ਥੋੜਾ ਨਸ਼ਾ ਘੱਟ ਆ ਹਨਾ, ਜਿਵੇਂ ਚਿੱਟੇ ਦੀ ਗੱਲ ਕਰਦੇ ਹੋ ਘੱਟ ਆ।
ਉਹ ਸਾਡੇ ਤਾਂ ਗਲਤ ਪਹਿਲਾਂ ਇਹ ਹੈ ਨਹੀਂ ਜੀ, ਪਹਿਲਾਂ ਵੀ ਘੱਟੀ ਸਾਡੇ ਤਾਂ ਕੋਈ ਕੀ ਆ ਦੇਖੋ ਟਾਵਾਂ ਸਾਡੇ ਤਾਂ ਹੈ ਨਹੀਂ ਇਹ ਨਸ਼ਾ। ਚਿੱਟਾ ਚੁੱਟਾ ਦਾਰੂ ਸ਼ਰਾਬ ਸਰੂਪ ਤਾਂ ਇਹ ਤਾਂ ਪਹਿਲਾਂ ਦੀ ਚੱਲਦੀ ਆਉਂਦੀ ਆ ਸਰ।
ਫੀਮ ਭੁੱਕੀ ਦਾ ਪਹਿਲਾਂ, ਹੁਣ ਤਾਂ ਮੰਗ ਵਿਧਾਨ ਸਭਾ ਦੇ ਵਿੱਚ ਉੱਠੀ ਆ, ਤੁਹਾਡੇ ਆਪਦੇ ਹੀ MLA ਨੇ ਉਠਾਈ ਹੈ, ਕਹਿੰਦੇ ਵੀ ਹੋਣੀ ਚਾਹੀਦੀ ਖੇਤੀ।
ਇਹ ਥੋੜ੍ਹੀ ਮੋਟੀ ਚੱਲ ਜੂ ਪੀ ਲੈਂਦੇ ਮੁੰਡੇ ਖੰਡੇ, ਹੋਰ ਤਾਂ ਸਾਡੇ ਕੋਈ ਨਾਜਾਇਜ਼ ਨਸ਼ਾ ਹੈ ਨਹੀਂ ਖਰਾ ਸਾਡੇ ਪਿੰਡ ਦੇ ਵਿੱਚ ਤਾਂ। ਐਂ ਤਾਂ ਤਵਿਆਂ ਵਾਲੇ ਤਾਂ ਜਦੋਂ ਮਰਜ਼ੀ ਲਵਾਈ ਜਾ ਕਿਸੇ ਤੋਂ ਸ਼ੱਕ ਦੀ, ਪਰ ਸਾਡੇ ਇਹ ਨਹੀਂ ਠੀਕ ਆ ਸਾਡੇ ਸਾਰਾ।
ਬਿਲਕੁਲ ਸਹੀ ਹੈ, ਕਹਿੰਦੇ ਨਸ਼ਾ ਪਿੰਡ ਦੇ ਵਿੱਚ ਬਹੁਤ ਘੱਟ ਆ, ਕੋਈ ਟਾਵੇਂ ਟੱਲੇ ਤਾਂ ਹੁੰਦੇ। ਆ ਜਾਓ ਬਾਈ ਜੀ, ਕੀ ਹਾਲ ਨੇ? ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ। ਕਿਵੇਂ ਸੰਗਰੂਰ ਦੀ ਚੋਣ ਹਵਾ ਕੀ ਕਹਿ ਰਹੀ ਹੈ?
ਸੰਗਰੂਰ ਦੀ ਚੋਣ ਵਧੀਆ ਜੀ। ਆਪਾਂ ਪਿੰਡ Satoj ਤੋਂ ਬੋਲ ਰਹੇ ਹਾਂ, ਪਿੰਡ ਮੇਰਾ ਕਣਕਵਾਲ ਚਹਿਲਾਂ ਨਾਲ ਹੀ ਹੈ ਜੀ, CM ਸਾਹਿਬ ਦੇ ਪਿੰਡ ਦੇ ਨਾਲ। ਤੇ ਬਾਈ ਜੀ ਜਿੱਤਣਗੇ ਜੀ, ਮੀਤ ਹੇਅਰ ਜੀ। ਬਾਕੀ ਦੂਜੀਆਂ ਪਾਰਟੀਆਂ ਨੇ ਤੁਹਾਨੂੰ ਪਤਾ ਹੀ ਹੈ 75 ਸਾਲ ਹੋ ਗਏ, ਲੋਕਾਂ ਨੂੰ ਵੀ ਪਤਾ ਹੈਗਾ ਕਿੰਨੇ ਚੰਗੇ ਕੰਮ ਹੋ ਰਹੇ ਨੇ ਸਕੂਲਾਂ ਵਾਸਤੇ, ਨਹਿਰੀ ਪਾਣੀ ਦੇ ਜਾਣੀ ਕਿ ਸਪਲਾਈ ਸਾਰੇ ਪਿੰਡਾਂ ਦੇ ਵਿੱਚ ਪਹੁੰਚ ਗਈ ਤੇ ਵਧੀਆ ਜਾਣੀ ਕਿ ਸਾਡੇ CM ਸਾਹਿਬ ਨੇ ਨਾਲ ਸਾਰੀਆਂ ਸੜਕਾਂ।
ਨਾਲ ਦੇ ਪਿੰਡਾਂ ਵੱਲ ਵੀ ਧਿਆਨ ਦੇ ਰਹੇ ਮੁੱਖ ਮੰਤਰੀ ਸਾਹਿਬ, ਕਿ ਕਰੇ ਨਾ ਕੱਲਾ Satoj ਬਾਰੇ ਧਿਆਨ ਦੇ ਰਹੇ ਹੁਣ?
ਹਾਂਜੀ ਹਾਂ, ਨਹੀਂ ਨਹੀਂ ਜੀ, ਮੇਰਾ ਪਿੰਡ ਕਣਕਵਾਲ ਚਹਿਲਾਂ ਹੈ, ਸਾਡਾ ਮਾਨਸਾ ਡਿਸਟ੍ਰਿਕਟ 'ਚ ਪੈਂਦਾ ਹੈਗਾ। ਸਾਰੀਆਂ ਸੜਕਾਂ ਕਵਰ ਹੋ ਗਈਆਂ ਜੀ, ਲਾਈਟ ਦੀ ਸਪਲਾਈ ਹੈ ਸਾਰੀ 24 ਘੰਟੇ ਚੱਲ ਰਹੀ ਹੈ ਜੀ, ਕੋਈ ਦਿੱਕਤ ਨਹੀਂ। ਦੂਜੀਆਂ ਪਾਰਟੀਆਂ ਨੂੰ 75 ਸਾਲ ਹੋ ਗਏ, ਇਸ ਵਾਰ ਵੀ ਸਾਨੂੰ 2 ਸਾਲ ਹੋਏ ਨੇਗੇ। ਮੁੱਖ ਮੰਤਰੀ ਸਾਹਿਬ ਸਾਡੇ ਗੁਆਂਢ ਪਿੰਡ ਦੇ ਨੇਗੇ Satoj ਦੇ, ਅਸੀਂ Satoj 'ਚ ਹੀ ਖੜ੍ਹੇ ਆਂਗੇ। ਵਧੀਆ ਜਾਣੀ ਕਿ ਰਿਸਪੌਂਸ ਆ ਰਿਹਾ, ਮੀਤ ਹੇਅਰ ਹੀ ਜਿੱਤਣਗੇ ਜੀ ਉਰੋਂ ਜੀ LokSabha ਤੋਂ।
ਮਹਾਰਾਜ ਤੁਸੀਂ ਵੀ ਦੱਸ ਦਿਓ। ਆਜੋ ਆਜੋ ਆਜੋ, ਆਜਾ ਬੀਬੀ, ਆਜਾ ਆਜਾ। ਕਦੇ ਮਿਲੇ ਮੁੱਖ ਮੰਤਰੀ ਤੁਹਾਨੂੰ?
ਕੰਮ ਕੀਤੇ ਨੇ ਜੀ।
ਹੈ?
ਵਾਹਿਗੁਰੂ ਕੀ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਕਦੇ ਮੇਲ ਹੋਇਆ ਮੁੱਖ ਮੰਤਰੀ ਭਗਵੰਤ ਮਾਨ?
ਹਾਂ, ਬਥੇਰਾ ਮੇਲ, ਨਰਮਾ ਤਾਂ ਮਿਲ ਕੇ ਜਾਂਦਾ ਵਿਚਾਰਾ।
ਮਿਲ ਕੇ ਜਾਂਦਾ?
ਹਾਂ, ਵਧੀਆ ਕੰਮਕਾਰ ਵਧੀਆ ਕਰਦਾ ਹੈਗਾ।
ਤੇਰੇ ਕੰਮ ਦੱਸਿਆ ਕੋਈ ਕਿ ਮੇਰਾ ਆਹ ਕੰਮ ਸੀ ਹੋਇਆ ਨਹੀਂ, ਜਾਂ ਕੰਮ ਕਰਾ ਦਿਓ ਜੀ?
ਨਾ ਨਾ, ਕਰ ਦਿੰਦੇ ਨੇ ਜਿੱਦਾਂ ਹੋਵੇ, ਉਹਦੀ ਮਾਤਾ ਸੁਣ ਲੈਂਦੀ ਆ ਗੱਲ ਕਰ।
ਅੱਛਾ, ਮਾਤਾ ਕੋਲ ਜਾਂਦੇ ਹੋ?
ਹਾਂ, ਉਹ ਵੀ ਮਿਲ ਲੈਂਦਾ ਵੱਡੇ ਮੁੰਡੇ ਨੂੰ ਆਪਣੇ ਨੂੰ। ਹਾਂ, ਸਾਰੇ ਕੰਮ ਬਿਜਲੀ ਦੇ ਦੇਖ, ਆਹ ਪਿਲਸਣਾ ਸਾਰਾ ਕੁਝ ਕਰੀ ਜਾਂਦਾ ਵਿਚਾਰਾ। ਉਹ ਹੌਲੀ ਹੌਲੀ ਬਣਨਗੇ।
ਤੇ ਮਾਤਾ ਫਿਰ ਮਾਰਦੀ?
ਹੁਣ ਲੋਕ ਧੱਕਾ ਕਰਦੇ ਨੇ ਵੀ ਹੁਣੀ ਬਣ ਜੇ, ਹੁਣੀ ਬਣ ਜਾਂਦੇ ਨੇ। ਥੋੜ੍ਹੀ ਥੋੜ੍ਹੀ ਬਣਦਾ ਏਡੀ ਛੇਤੀ ਕੰਮ, ਥੋੜ੍ਹੇ ਥੋੜ੍ਹੇ ਕਰਨਗੇ ਵਿਚਾਰੇ।
ਹਾਂ।
ਨਹਿਰੀ ਪਾਣੀ ਆ ਗਿਆ ਸਾਨੂੰ ਦੇਖ, ਹੋਰ ਲਾਈਟ ਮੁਕਤ ਹੋ।
ਮਾਤਾ ਫਿਰ ਸਿੱਧਾ ਫੋਨ ਮਾਰਦੀ ਆ CM ਸਾਹਿਬ ਨੂੰ?
ਮਾਤਾ ਤਾਂ ਵਿਚਾਰੀ ਘੱਟ ਹੀ ਮਾਰਦੀ ਹੈ। ਹੋਰ।
ਮਾਤਾ ਅੱਗੇ ਅਧਿਕਾਰੀਆਂ ਨੂੰ ਫੋਨ ਮਾਰਦੀ ਹੋਊਗੀ।
ਹਾਂ, ਮਾਰਦੀ ਹੈ। ਖੈਰ ਸਾਡੇ ਮੁੰਡੇ ਦੀ ਵਧੀਆ ਸੁਣਦੀ ਹੈ ਮਾਤਾ ਵਿਚਾਰੀ।
ਅੱਛਾ, ਮਤਲਬ ਪਿੰਡ ਦੇ ਵਿੱਚ ਉਹ ਹੈ ਕਿ CM ਆ ਤੇ ਚੰਗੀ ਸੁਣਵਾਈ ਹੁੰਦੀ ਲੋਕਾਂ ਦੀ।
ਹਾਂ। ਹਾਂ, ਨਾ ਨਾ, ਵਧੀਆ ਹੁੰਦੀ ਹੈ ਪੁੱਤ, ਵਧੀਆ ਵਧੀਆ।
ਠੀਕ ਹੈ, ਹੋਰ ਵੀ ਲੋਕਾਂ ਕੋਲ ਜਾਣਦੇ ਹੋ, ਖੜੇ ਨੇ ਉੱਥੇ ਪਿੰਡ ਵਾਲਿਆਂ ਤੋਂ ਕਿ Satoj ਪਿੰਡ ਦੇ ਲੋਕਾਂ ਨੇ ਕੀ ਕਹਿਣਾ। ਸੰਗਰੂਰ ਦੀ ਚੋਣ ਹਵਾ ਦਾ ਤੁਸੀਂ ਦੇਖ ਹੀ ਰਹੇ ਹੋ ਕਿ ਲੋਕ ਕੀ ਕਹਿ ਰਹੇ ਨੇ, ਸ਼ਹਿਰਾਂ ਦੇ ਵਿੱਚ ਕੀ ਕਹਿ ਰਹੇ ਨੇ, ਪਿੰਡਾਂ ਦੇ ਵਿੱਚ ਕੀ ਕਹਿ ਰਹੇ ਨੇ। ਸਾਰੀ ਜਿਹੜੀ ਹੈ ਗੱਲ ਤੁਹਾਡੇ ਅੱਗੇ ਰੱਖਾਂਗੇ, ਇਹਨਾਂ ਨਾਲ ਵੀ ਗੱਲ ਕਰਦੇ। ਬਾਈ ਕੀ ਹਾਲ ਨੇ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਵਧੀਆ ਵਧੀਆ ਬਈ, ਵਧੀਆ।
ਕਿਵੇਂ ਆ ਸੰਗਰੂਰ ਦੀ ਚੋਣ ਹਵਾ ਜਿਹੜੀ ਆ ਉਹ ਕੀ ਕਹਿ ਰਹੀ ਆ ਇਸ ਵਾਰ, ਕੀ ਲੱਗ ਰਿਹਾ?
ਨਾ ਬਹੁਤ ਵਧੀਆ ਬਈ, ਬਹੁਤ ਵਧੀਆ, ਜਿੱਤਣਗੇ ਬਈ ਗੁਰਮੇਲ ਸਿੰਘ ਜੀ। ਆ ਆਮਣੇ ਯਾਰ
ਉਹ ਅਮਨ ਹੇਰ ਨੇ, ਮੀਤ ਹੇਰ।
ਮੀਤ ਯਾਰ, ਸੌਰੀ ਮੀਤ ਯਾਰ, ਇਹ ਥੋੜਾ ਗਰਮੀ ਆ
ਹਾਂ, ਕੋਈ ਨਹੀਂ ਕੋਈ ਨਹੀਂ। ਅੱਛਾ, ਕਿਵੇਂ ਆ Satoj ਪਿੰਡ ਦੇ ਵਿੱਚ ਕੰਮ ਕਾਰ ਕਿਵੇਂ ਆ?
ਬਈ। ਬਹੁਤ ਵਧੀਆ, ਸਾਰਾ ਕੁਛ A to Z ਕੰਮ ਹੋ ਰਿਹਾ ਹੈਗਾ।
ਕਿਤੇ ਲਾਈਟ 24 ਘੰਟੇ ਆ ਰਹੀ, ਕਿਉਂ ਹੀ ਆ ਰਹੀ
24 ਘੰਟੇ ਜੀ, ਸਾਡੇ ਤਾਂ ਨਜ਼ਾਰਾ ਆ ਰਿਹਾ ਜੀ, ਜਮਾ ਨਜ਼ਾਰਾ ਆ ਰਿਹਾ।
ਹੈ? CM ਦਾ ਪਿੰਡ ਕਰਕੇ ਤਾਂ ਨਹੀਂ ਆ ਰਹੀ ਕਿਤੇ?
ਨਾ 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 ਨਾ, ਪਿੰਡ 'ਚ ਨਾ ਸਾਡੇ ਲਵੇ ਲਾਉਣੇ ਵੀ ਸਾਰੇ, ਨਾ ਤਾਂ ਪਿੰਡਾਂ ਦਾ ਕੱਟ ਲੱਗਿਆ, ਨਾ ਖੇਤਾਂ ਦਾ ਕੱਟ ਲੱਗਿਆ ਬਾਈ, 24 ਘੰਟੇ।
ਸਾਡਾ ਪਹਿਲਾਂ ਵੀ ਸਰਕਾਰਾਂ ਤੋਂ ਵੋਟਾਂ ਪਾ ਪਾ ਦੇਖ ਲਿਆ ਸੀ ਤਾਂ ਮੈਂ ਤਾਂ ਇਹੋ ਜਿਹਾ ਨਜ਼ਾਰਾ ਕਦੇ ਦੇਖਿਆ ਹੀ ਨਹੀਂ ਸੀਗਾ।
24 ਘੰਟੇ ਆ।
ਜੱਟ ਨੂੰ ਇਹੀ ਹੁੰਦਾ ਪਾਣੀ, ਪਾਣੀ ਨਹਿਰੀ ਪਾਣੀ ਪਾਤਾ ਉਹਨੇ, ਖੇਤੀ ਤੇ ਪਾਣੀ ਨਾ ਹੁੰਦਾ। ਰਾਤ ਨੂੰ ਕੋਈ ਨਹੀਂ ਮੋਟਰ ਚਲਾਉਂਦਾ, ਨਾ ਕੋਈ ਨਹਿਰੀ ਪਾਣੀ ਲਾਉਂਦਾ। ਆਹ ਨਹਿਰੀ ਪਾਣੀ ਚੱਲੂ ਹੋਈ ਹੁਣ।
ਅੱਛਾ, ਕੋਈ ਸਮੱਸਿਆਵਾਂ ਹੋਰ ਵੀ ਹੁੰਦੀਆਂ ਨੇ, ਜਿਵੇਂ ਨੌਜਵਾਨ ਕਹਿ ਰਹੇ ਸੀ ਖੇਡ ਸਟੇਡੀਅਮ ਨਹੀਂ ਹੈਗਾ, ਉਹਦੇ ਲਈ ਕਦੇ ਮੰਗ ਕੀਤੀ ਹੈ CM ਸਾਹਿਬ ਕੋਲ? ਪਿੰਡ ਤਾਂ ਆਉਂਦਾ ਹੀ ਹੈ, ਜਾਂ ਮਾਤਾ ਕੋਲ ਜਾ ਕੇ ਕਿ ਭਾਈ ਬੱਚਿਆਂ ਲਈ ਸਟੇਡੀਅਮ ਬਣਾ ਦਿੱਤਾ ਜਾਵੇ, ਇੱਕ ਤਾਂ ਬੱਚੇ ਸ਼ਹਿਰੋਂ ਦੂਰ ਰਹਿਣਗੇ, ਦੂਜਾ ਇੱਥੋਂ ਪਲੇਅਰ ਪੈਦਾ ਹੋਣਗੇ।
ਨਹੀਂ, ਉਹ ਗੱਲ ਹੋਈ ਸੀ ਵੀ ਜਦੋਂ ਅਸੀਂ ਖੇਡਦੇ ਹੁੰਦੇ ਸੀਗੇ 6-7 ਵਧੀਆ ਪਲੇਅਰ ਤੇ ਪਿੰਡ ਚੋਂ, ਤੇ ਉਦੋਂ ਬਾਅਦ ਸਾਡੇ ਨਾਲ ਜੋ ਜਵਾਕ ਖੇਲਾ ਖੇਡਦਾ ਹੁੰਦਾ ਤਾਂ ਘੱਟੋ ਘੱਟ 100 ਜਣਾ ਹੋ ਜਾਂਦਾ ਸੀਗਾ। ਤੇ ਉਹ ਪਲੇਅਰ ਹੁਣ ਉਹ ਗੱਲ ਚੱਲ ਰਹੀ ਹੈ ਗੱਲ, ਉਹ ਵੀ 5 ਕਿੱਲੇ ਨੇੜੇ ਮਿਲ ਜਾਣ। ਪਹਿਲਾਂ ਉੱਧਰੋਂ ਬਣੀ ਨਹੀਂ ਗੱਲ, ਮੰਡੀ ਜਾਂਦੀ ਤੇ ਉੱਧਰੋਂ ਮੰਡੀ ਜਾਂਦੀ ਤੇ ਉੱਧਰ ਪੰਚਾਇਤੀ 'ਚ ਬਸ 2-2.5 ਕਿਲੋਮੀਟਰ ਆ। ਉਹ ਪਿੰਡ ਵਾਲੇ ਕਹਿੰਦੇ ਯਾਰ ਦਿੱਕਤ ਹੋ ਜੂ, ਵੀ ਚੱਲ ਮੰਡੀ ਉੱਥੇ ਰੱਖਦੇ, ਜੇ 4-5 ਕਿੱਲੇ ਮਿਲ ਗਏ ਉੱਥੇ ਸਟੇਡੀਅਮ ਬਣਾਉਣਗੇ ਹੁਣ ਮਾਨ ਮਿਲ ਜੇ।
ਉਹ ਮਤਲਬ ਕਿ ਬਣਾਉਣਗੇ ਸਟੇਡੀਅਮ।
ਹਾਂ ਹਾਂ।
ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਹੋ?
ਠੀਕ ਠਾਕ ਜੀ, ਵਧੀਆ।
ਕਿਵੇਂ ਕੋਈ ਸਮੱਸਿਆ, ਕੋਈ CM ਨੂੰ ਕੋਈ ਸੁਨੇਹਾ ਲਾਉਣਾ ਹੋਵੇ ਸਾਡੇ ਜਰੀਏ?
ਕੋਈ ਸਮੱਸਿਆ ਨਹੀਂ।
ਵੈਸੇ ਤਾਂ ਤੁਹਾਡੇ ਪਿੰਡ ਦੇ ਨੇ, ਤੁਸੀਂ ਲਾ ਹੀ ਦਿੰਦੇ ਹੋਣਗੇ।
ਨਾ ਨਾ, ਬਹੁਤ ਬਹੁਤ ਵਧੀਆ ਕੰਮ ਕਰੀ ਜਾਂਦਾ। ਐਦੋਂ ਵਧੀਆ ਕੰਮ ਸਾਡੇ ਪਿੰਡ 'ਚ ਬਣਿਆ ਨਹੀਂ ਸੀ।
ਪਿੰਡ ਦੀ ਕਿ ਪੂਰੇ ਪੰਜਾਬ ਦੀ ਵੀ?
ਪੰਜਾਬ ਸਾਰੇ ਇਲਾਕੇ ਦੀ ਹੋ ਗਿਆ ਹੁਣ ਤਾਂ। ਹੁਣ ਉਹਦਾ ਖਾਣਾ ਪਹਿਲਾਂ ਹੁੰਦੇ ਤੀ ਵੋਟਾਂ ਲੈ ਕੇ ਭੱਜ ਜਾਂਦੇ ਤੀ, ਕੋਈ ਪੁੱਛਦਾ ਨਹੀਂ ਤੀ। ਹੁਣ ਤਾਂ ਸਾਨੂੰ ਐ ਕਹਿ ਦਿੰਦੇ ਨੇ ਬਈ ਦੱਸੋ ਕੋਈ ਸਮੱਸਿਆ। ਬਹੁਤ ਵਧੀਆ,
ਕਿਹੜੀਆਂ ਕਿਹੜੀਆਂ ਸਮੱਸਿਆਵਾਂ ਹੱਲ ਹੋਈਆਂ CM ਬਣਨ ਤੋਂ ਬਾਅਦ ਭਗਵੰਤ ਮਾਨ ਦੇ?
ਬਹੁਤ ਵਧੀਆ ਕੰਮ ਕਰੀ ਜਾਂਦਾ ਹੁਣ ਵਿਚਾਰਾ, ਐਵੇਂ ਆਲਾ ਕਹਿ ਦਿੰਦਾ।
ਗਲੀਆਂ ਨਾਲੀਆਂ ਨੂੰ ਛੁਟਕਾਰਾ ਮਿਲ ਗਿਆ ਕਿ ਨਹੀਂ? ਕਿੰਨੇ ਨੇ 70 ਸਾਲ ਹੋ ਗਏ ਗਲੀਆਂ ਨਹੀਂ ਬਣੀਆਂ।
ਬਣੀਆਂ ਜੀ, ਬਣ ਜਾਣਗੀਆਂ।
ਹੌਲੀ ਹੌਲੀ ਬਣ ਜਾਣਗੇ।
ਸਾਡੇ ਲਾਈਟਾਂ ਦੇ ਜੀ, ਸਾਡਾ ਦਿਨ ਚੜਿਆ ਰਹਿੰਦਾ।
ਇਹੀ ਰਹਿ ਗਈ ਆ।
ਹਾਂ, ਹੁਣ ਹੋ ਉੱਥੋਂ ਤੱਕ।
ਕਦੀ CM ਸਾਹਿਬ ਨੂੰ ਗਲੀ ਵਿਖਾ ਲਓ, ਕਹਿੰਦੇ ਇਹ ਕਿਹੜੇ ਘਰ ਵਾਲੀ ਗਲੀ ਹੈ, ਤੇ ਉਹਨਾਂ ਨੂੰ ਪਤਾ ਲੱਗ ਜੂ ਵੀ ਇਹ ਗਲੀ ਬਣਨ ਵਾਲੀ, ਜਲਦੀ ਬਣਾ ਲਓ।
ਹਾਂ, ਬਸ ਆਹੀ ਰਹਿ ਗਈ।
ਅੱਛਾ।
ਬਾਕੀ ਸਾਰੀਆਂ ਲੋਕ ਇੱਟਾਂ ਪਾਤੀਆਂ।
ਇਹ ਕਿਹੜੀ ਗਲੀ ਆ, ਪਤਾ ਲੱਗ ਜੂ ਉਹਨਾਂ ਨੂੰ।
ਹੋਰ ਹੈ ਜੀ, ਇੱਕ ਦਿੱਕਤ ਹੈਗੀ ਸਾਨੂੰ ਇੱਕ।
ਹਾਂ, ਆਜੋ ਆਜੋ, ਇਹ ਦਿੱਕਤ
ਹੋ ਰਹੀ ਹੈ ਜੀ, ਅਸੀਂ ਮਾਤਾ ਕੋਲੇ ਵੀ ਦੋ ਤਿੰਨ ਵਾਰੀ ਜਾਏ, ਸਾਨੂੰ ਉਧਰ ਸਾਡਾ ਭੁੱਲਰ ਵਿਹੜਾ ਵੱਜਦਾ ਜੀ, ਉਧਰ ਰਾਹ ਵੱਢ ਕੇ ਮਿਸਤਰੀਆਂ ਨੇ ਉਹ ਸਮਝ ਵੀ ਉਹ ਕਰ ਰੱਖਿਆ, ਸਾਨੂੰ ਰਾਹ ਨਹੀਂ ਮਿਲਦਾ, ਕਟਰ ਲਾ ਕੇ ਮਸ਼ੀਨ ਲਿਆਉਣੀ ਪੈਂਦੀ ਆ। ਉਹ ਸਾਨੂੰ ਦਿੱਕਤ ਜ਼ਰੂਰ ਹੈਗੀ। ਚਲੋ ਮਾਤਾ ਕੋਲੇ ਅਸੀਂ ਗਏ ਤੇ ਕਦੋਂ ਵਾਰੀ ਮਾਤਾ ਨੇ ਸਾਨੂੰ ਕਿਹਾ ਤੇ ਕੋਈ ਨਹੀਂ, ਆਪੀ ਹੋ ਜਾਊਗਾ, ਆਪੀ ਹੋ ਜਾਊ, ਕੋਈ ਸਾਡਾ ਉਹ ਨਹੀਂ ਕਰਿਆ ਅਜੇ ਤੱਕ।
ਅੱਛਾ, ਉਹ ਦਿੱਕਤ ਹੈਗੀ।
ਉਹੀ ਦਿੱਕਤ ਹੈ, ਹੋਰ ਕੋਈ ਨਹੀਂ।
ਅੱਛਾ।
ਹਾਂਜੀ।
ਆਹ ਗਲੀ ਬਾਰੇ ਵੀ ਦੱਸ ਦਿਓ ਕਿਹਦੀ ਗਲੀ ਆ, ਜੇ CM ਸਾਹਿਬ ਨੂੰ ਪਤਾ ਹੋਵੇ ਬਣਾ ਦੇਣਗੇ।
ਇਹ ਤਾਂ ਬਣਾਉਣਗੇ ਜੀ, ਸਾਰਾ ਪਤਾ ਜੀ ਉਹਨੂੰ ਤਾਂ, ਸਾਰੇ ਹੀ ਪਤਾ ਜੀ।
ਅੱਛਾ, ਪਤਾ ਉਹਨੂੰ ਵੀ ਕਿਹੜੀ ਗਲੀ ਰਹਿ ਗਈ ਆ। ਅੱਛਾ, ਉਹਨਾਂ ਦੇ ਘਰ ਨੂੰ ਜਾਂਦੀ ਗਲੀ ਹੈ ਕਿ ਨਹੀਂ?
ਨਹੀਂ, ਉਹਨੂੰ ਸਾਰਾ ਪਤਾ ਹੈ ਵੀ ਲੀਲੇ ਬਾਣੀ ਦੀ ਦੁਕਾਨ ਨੂੰ ਗਲੀ ਜਾਂਦੀ ਹੈ ਜਿਹੜੀ, ਵੀ ਉਹ ਰਹਿ ਗਈ ਕੱਚੀ, ਬਾਕੀ ਸਾਰਿਆਂ ਦੇ ਲੋਕ ਇੱਟ ਪਈ ਗਈ।
ਸਾਰਿਆਂ ਦੇ ਪੈ ਗਈ।
ਹਾਂ।
ਕਿੱਥੇ ਕਾ ਘਰ? ਸਾਨੂੰ ਤਾਂ ਪਤਾ ਨਹੀਂ ਵੈਸੇ, ਘਰ ਕਿੱਥੇ ਕਾ?
ਤੂੰ ਹੱਥ ਮਾਰਦਾ ਐਂ ਟੱਪ ਕੇ ਆਹ ਗਲੀ ਜਾ ਕੇ ਬਸ ਉਹਦੇ ਘਰ ਨੂੰ ਹੀ ਜਾਂਦੀ ਹੈ। ਹੋਰ ਬਹੁਤ ਸਾਰੀਆਂ ਲੋਕ ਲੱਗੀ ਪਈ ਹੈ।
ਉਧਰ ਬਣੀ ਆ, ਉਧਰ ਲੋਕਡਾਊਨ ਲੱਗੇ ਆ।
ਹਰੇਕ ਹੀ ਚੀਜ਼ ਬਣਨ ਵਾਲੀ ਕੋ ਸਾਡਾ ਭੁੱਲਰ।
ਹਾਂ, ਭੁੱਲ।
ਅੱਛਾ, ਉਹਨਾਂ ਸਮੱਸਿਆ ਦੱਸਤੀ, ਕਹਿੰਦੇ ਵੀ ਕੋਈ ਰਾਹ ਦੀ ਸਮੱਸਿਆ ਹੈਗੀ ਹੈ ਕਿਤੇ ਕੰਬਾਈਨ ਲਗਾਉਣ।
ਸਮੱਸਿਆ ਇਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ, ਤੇ ਵੀ ਬਸ ਉਹ ਕੋਈ ਹੱਲ ਹੋ ਜੇ ਵਿਚਾਰਿਆਂ ਦਾ ਇਹਨਾਂ ਦਾ ਫੇਰ।
ਉਹਦੀ ਤਾਂ ਸਾਨੂੰ ਬੜੀ ਦਿੱਕਤ ਹੋ ਰਹੀ ਹੈ ਜੀ।
ਤੇ ਹੁਣ ਅਗਲਾ ਕਹੂਗਾ ਮਸ਼ੀਨ ਦਾ ਕੱਟਰ ਲਾ ਕੇ ਲਿਜਾਣਾ ਬਹੁਤ ਮੁਸ਼ਕਲ ਹੋ ਜਾਂਦੀ ਹੈ।
ਕੋਈ ਹੋਰ ਸਮੱਸਿਆ ਪਿੰਡ ਦੇ ਵਿੱਚ, ਪੀਣ ਵਾਲਾ ਪਾਣੀ, ਕਈ RO ਵਗੈਰਾ ਦੀ ਸਮੱਸਿਆ ਜਾਂ ਇਹੋ ਜਿਹੀ?
ਸਾਨੂੰ ਕੋਈ ਉਹਦਾ ਖਾਣਾ ਸਮੱਸਿਆ ਨਹੀਂ ਹੈਗੀ, ਬਹੁਤ ਵਧੀਆ ਸਾਡੇ ਪਿੰਡ 'ਚ ਪਾਣੀ ਬਹੁਤ ਵਧੀਆ।
ਤੇ ਸਾਰੇ ਪਿੰਡ ਦੀਆਂ ਇੱਕ ਤਰਫਾ ਹੀ ਹੁੰਦੀਆਂ ਵੋਟਾਂ ਜਦੋਂ CM ਸਾਹਿਬ ਦਾ ਪਿੰਡ ਜੋ ਹੋ ਗਿਆ ਇਹ?
ਜਦੋਂ ਇੱਕ ਪੋਲਿੰਗ ਲੱਗਦਾ ਹੈ, ਬਸ ਇੱਕ ਥਾਂ ਤੇ ਪੋਲਿੰਗ ਲੱਗਦਾ ਸਾਡੇ, ਹੋਰ ਨਹੀਂ ਲਵਾਉਂਦੇ।
ਅੱਛਾ, ਹੋਰ ਨਹੀਂ ਲੱਗਦਾ?
ਹੋਰ ਨਹੀਂ ਲੱਗਦਾ,
ਸਾਡੇ ਨਹੀਂ।
ਸਾਡੇ ਲੱਗਦੀ ਨਹੀਂ ਹੋਰ ਪੋਲਿੰਗ।
ਇਹ ਤਾਂ ਹੁਣ ਵੀ ਸਾਡੇ ਤਾਂ
ਤੇ ਬਾਕੀ ਪਾਰਟੀਆਂ ਵਾਲੇ ਫਿਰ?
ਬਾਕੀ ਪਾਰਟੀਆਂ ਵਾਲੇ ਬੈਠੇ ਰਹਿਣ।
ਬੈਠੇ ਰਹਿਣਾ।
ਨਾ ਹੈ CM ਮਿਲਣਾ ਜੀ ਕਿਤੇ, ਇਹੋ ਜਿਹਾ ਨਹੀਂ ਬੰਦਾ ਮਿਲਦਾ,
ਹਾਂਜੀ।
ਬੈਠਾ ਰਹੇ ਫਿਰ ਆਲਾ।
ਇਹੋ ਜਿਹਾ ਬੰਦਾ ਨਹੀਂ ਮਿਲਦਾ ਹੈਗਾ ਜੀ।
ਅੱਛਾ
ਹਾਂ ਨਾ ਅਸੀਂ ਦੇਖਿਆ, ਦੇਖੋ ਆਪਣੀ 50-60 ਸਾਲ ਦੀ ਉਮਰ ਹੋ ਗਈ, 50 ਦੀ, ਅਸੀਂ ਤੱਕ ਇਹੋ ਜਿਹਾ ਬੰਦਾ ਨਹੀਂ।
ਅੱਛਾ, ਜਦੋਂ ਪਿੰਡ ਆਉਂਦੇ ਨੇ ਤੇ ਕਿਵੇਂ ਦਾ ਰਵੱਈਆ ਹੁੰਦਾ ਜਦੋਂ ਪਿੰਡ ਚ ਆ ਕੇ ਤੁਹਾਨੂੰ ਸਾਰਿਆਂ ਨੂੰ ਮਿਲਦੇ?
ਬਹੁਤ ਵਧੀਆ ਜੀ, ਸਾਰਿਆਂ ਨੂੰ ਮਿਲਦਾ ਜੀ, ਬਹੁਤ ਵਧੀਆ ਜੀ। ਹਾਂ, ਗੁਰੂ ਘਰ ਆਉਂਦਾ ਜੀ।
ਕਿਤੇ ਨਾਂ ਲੈ ਕੇ ਜਾਣਦੇ ਸਾਰਿਆਂ ਨੂੰ?
ਹਾਂ ਜੀ ਹਾਂ, ਸਾਰਾ ਨਾਂ ਲੈ ਲੈਂਦਾ, ਸਾਰਿਆਂ ਨੂੰ ਜਾਣਦਾ ਜੀ, ਆਪਣੇ ਕੋਲ ਤਾਂ ਖੇਡਦਾ ਰਿਹਾ ਜੀ ਉਹ।
ਇਕੱਠੇ ਖੇਡਦੇ ਰਹੋ?
ਹਾਂ, ਸਾਡੇ ਉਰੇ ਖੇਡਦਾ ਰਿਹਾ, ਆਪਣੇ ਰਮਾਣਾ ਸਾਹਿਬ ਡੇਰਾ ਜੀ ਲਵੇ। ਹਾਂਜੀ, ਖੇਡਦਾ ਰਿਹਾ, ਬਹੁਤ ਵਧੀਆ, ਇੱਥੇ ਸਾਰਿਆਂ ਨੂੰ ਜਾਣਦਾ ਜੀ ਉਹ, ਇਕੱਲੇ ਇਕੱਲੇ ਨੂੰ ਜਾਣਦਾ ਜੀ।
ਤੁਹਾਡੇ ਤੋਂ ਛੋਟੇ ਨੇ ਕਿ ਵੱਡੇ ਨੇ ਭਗਵੰਤ ਮਾਨ?
ਮੈਥੋਂ ਹੀ ਛੋਟਾ ਹੋਊ ਜੀ।
ਤੇ ਤੁਹਾਡੀ ਉਮਰ ਕਿੰਨੀ ਹੈ?
ਮੇਰੇ ਤਾਂ ਜੀ ਉਹ 53 ਕੁ ਸਾਲ ਦੀ।
ਆਹ ਛੋਟੇ ਨੇ ਹੈਂ ਤੁਹਾਡੇ ਤੋਂ।
ਹਾਂ ਹਾਂ, 53 ਕੁ ਸਾਲ ਦੀ।
ਅੱਛਾ, ਇਕੱਠੇ ਖੇਡਦੇ ਰਹੇ ਹੋ?
ਮੈਂ ਖੇਡਾਂ ਤਾਂ ਨਹੀਂ, ਮੈਂ ਕਿਹਾ ਅਨਪੜ੍ਹ ਹੀ ਆ।
ਹਾਂ ਹਾਂ
ਹਾਂ, ਉਹ ਖੇਡਦੇ ਹੁੰਦੇ ਉੱਥੇ ਲਵਿਆ ਜੀ, ਵਗ ਜਾਂਦੇ ਹਾਂ, ਖੇਡਦੇ ਹੁੰਦੇ ਵਾਲੀਬਾਲ ਖੇਡਦੇ ਹੁੰਦੇ ਸੀ ਉੱਥੇ ਲਵਿਆ ਸੀ।
ਹਾਂ। ਨਹੀਂ ਨਹੀਂ, ਛੋਟੇ ਹੁੰਦੇ ਦੀ ਗੱਲ ਕਰਦਾ ਮੈਂ, ਜਦੋਂ ਨਿੱਕੇ ਹੁੰਦੇ ਸੀ ਉਦੋਂ ਇਕੱਠੇ ਖੇਡਦੇ ਰਹੇ ਕਦੇ ਕਿ ਨਹੀਂ?
ਉਦੋਂ ਦਾ ਜੀ ਪੜ੍ਹਦਾ ਨਾ ਜੀ ਨਾ, ਆਪਾਂ ਨਹੀਂ ਖੇਡੇ ਇਹਦੇ ਨਾਲ।
ਅੱਛਾ, ਤੇ ਤੁਸੀਂ ਜੀ? ਹੈਂ, ਤੁਸੀਂ ਚੇਤਾ ਕੋਈ ਯਾਰ CM ਦੇ ਨਾਲ?
ਚੇਤਾ ਉਹਦੇ ਵਾਲਾ ਤਾਂ ਨਹੀਂ ਭੁੱਲਿਆ ਜਾਂਦਾ, ਉਹਦੇ ਵਾਲਾ ਨਹੀਂ ਭੁੱਲਿਆ ਜਾਂਦਾ।
ਹੈਂ, ਦੱਸੋ ਫਿਰ ਕੋਈ ਯਾਰ CM ਦੀ ਹੋਵੇ ਤੁਹਾਨੂੰ।
ਬਸ ਸਾਈਕਲ ਖੜਾ ਲਾਂਦਾ ਐ,
ਹਾਂ, ਵਾਈਡ ਕਰ ਲਓ, ਵਾਈਡ।
ਹਰੇਕ ਬੰਦਾ ਨਹੀਂ ਖੜਾ ਸਕਦਾ ਸੀਗਾ। ਧਰਮਗੜ੍ਹ ਖੇਡਣ ਵਗ ਜਾਂਦੇ ਜਾਂ ਕਿਸੇ ਇਹਦਾ ਛੋਟਾ ਭਾਈ ਹੈ ਉਹਦੇ ਨਾਲ ਖੇਡਦੇ ਤੇ ਅਸੀਂ ਇਕੱਠੇ ਖੇਡਦੇ ਰਹੇ। ਤੇ ਆਪ 'ਚ ਕਹਿੰਦਾ ਪਹਿਲਾਂ ਖੜੋ, ਮੈਂ ਆਹ ਗੇਮ ਜਿੱਤ ਲਾਂ। ਸਾਈਕਲ ਐ ਸਾਹਮਣੇ ਐ ਖੜਾ ਲਾਂਦਾ, ਕਮਾਲ ਮੰਨ ਜਾਂਦੇ ਸੀ ਜੀ। ਅੱਜ ਤੱਕ ਸਾਡੇ ਪਿੰਡ 'ਚ ਕੋਈ ਸਾਈਕਲ ਨਹੀਂ ਖੜਾਉਣ ਸਿੱਖਿਆ
ਅੱਛਾ,
ਤਾਂ ਜੀ ਬਹੁਤ ਸੋਹਣੇ ਕੰਮ ਬਣ ਗਏ, ਸਕੂਲ ਬਣ ਗਿਆ ਜੀ ਸਾਡਾ।
ਤੇ ਬਹੁਤ ਸੋਹਣਾ ਕੰਮ ਕਰੀ ਗਿਆ,
ਕਦੇ ਹੁਣ ਕਹਿ ਕੇ ਵੇਖਿਓ ਕਿ ਵੀ ਉਹ ਇੱਕ ਸਾਈਕਲ ਖੜਾਉਂਦੇ ਹੁੰਦੇ ਜਿਹੜੇ, ਖੜਾ ਕੇ ਵਿਖਾਓ ਦੁਬਾਰਾ। ਹੈਂ, ਕੋਈ ਹੋਰ ਯਾਰ ਜੁੜੀ ਹੋਵੇ ਕਿ ਲੜਾਈ ਝਗੜੇ ਵੀ ਹੋਇਆ ਕਦੀ?
ਬਹੁਤ ਪਿਆਰ। ਨਾ ਨਾ ਨਾ, ਕਿਤੇ ਲੜਾਈ
ਲੜ ਪਏ ਤੇ ਨਿੱਕੇ ਕਈ ਵਾਰੀ
ਨਾ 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 ਨਾ, ਲੜਾਈ ਵਾਲਾ ਵਿਚਾਰਾ ਹੈ ਨਹੀਂ, ਜਮੇ ਨਹੀਂ ਲੜਾਈ ਲੜੂਈ ਵਾਲਾ
ਨਾ ਨਾ
ਕਿ ਲੜ ਕੇ ਕੁੱਟ ਦਿੱਤਾ ਹੋਵੇ CM ਸਾਹਿਬ
ਪਿੰਡ
ਨਾ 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 ਨਾ
ਨੂੰ? ਹੈ,
ਇਹ ਵਿਚਾਰਾ।
ਨਾ ਨਾ।
ਪਰਮਾਤਮਾ ਸਮਾਂ ਲੰਬੀ ਉਮਰ ਕਰੇ ਇਹਦੀ, ਅਸੀਂ ਤਾਂ ਕਹਿੰਦੇ ਪਰਮਾਤਮਾ ਲੰਬੀ ਉਮਰ ਕਰੇ ਇਹਦੀ।
ਹਾਂ, ਬਹੁਤ ਲੰਬੀ ਉਮਰ ਕਰੇ ਉਹਦੀ ਮਾਲਕ, ਬਹੁਤ ਪਰਮਾਤਮਾ ਨੇ।
ਹਾਂ, ਪਰਮਾਤਮਾ ਨੇ ਰੰਗ ਲਾਤੇ, ਬਹੁਤ ਵਧੀਆ ਜੀ, ਸੋਹਣਾ ਕੰਮ ਕਰੀ ਜਾਂਦਾ।
ਐਂ ਤਾਂ ਸਾਡੇ ਪਿੰਡ 'ਚ ਹੈ ਹੀ ਨਹੀਂ ਸੀਗਾ ਵੀ ਸਾਡਾ ਪਿੰਡ ਦਾ ਐਮਸੀ ਬਣ ਜੂ,
ਬਿਲਕੁਲ।
ਅਸੀਂ ਮੰਨਦੇ ਨਹੀਂ ਸੀਗੇ। ਪਹਿਲੀ ਵਾਰ ਸਾਡੇ ਪਿੰਡ 'ਚ ਇਹ ਦਿਨ ਆਏ ਨੇ।
ਆ ਜੀ ਉਧਰ ਦੇਖ ਆਇਓ ਮਾੜਾ ਜਿਹਾ, ਉਧਰ ਮਾਰ ਲਿਓ ਗੇੜਾ।
ਹੋਰ ਚਾਹ ਪਾਣੀ ਦੱਸੋ ਜੀ।
ਬਸ ਆਇਓ, ਤੁਸੀਂ ਦੱਸ ਦਿਓ ਜੀ ਕੁਝ ਯਾਦਾਂ ਦੱਸਣ ਦੇ ਨੇ CM ਸਾਹਿਬ ਦੇ ਨਾਲ, ਵੋਟਾਂ ਫੇਰ ਆਈਆਂ ਨੇ, ਪਿੰਡ ਆਉਣਗੇ?
ਹਾਂ ਜੀ, ਆਉਣਗੇ ਜੀ ਜ਼ਰੂਰ।
ਹੈਂ,
ਬਹੁਤ ਵਧੀਆ ਕੰਮ ਕਰ ਰਹੇ ਨੇ ਜੀ ਪਿੰਡ ਦੇ CM ਸਾਹਿਬ।
ਹਾਂ, ਕੋਈ ਸਮੱਸਿਆਵਾਂ ਦੱਸਿਆ ਨਹੀਂ ਇਹਨਾਂ ਨੇ, ਕਹਿੰਦੇ ਖੇਡ ਗਰਾਊਂਡ ਨੂੰ ਲੈ ਕੇ ਜਾਂ ਕੁਝ ਹੋਰ ਰਾਹ ਦੀਆਂ ਸਮੱਸਿਆਵਾਂ ਕੁਝ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਅਜਿਹੀਆਂ ਸਮੱਸਿਆਵਾਂ ਚਲੋ ਹੁੰਦੀਆਂ ਹੀ ਨੇ।
ਐਂ ਤਾਂ ਹੁੰਦੀ ਰਹਿੰਦੇ ਜੀ ਮਾੜੇ ਮੋਟੇ ਪਿੰਡ 'ਚ।
ਕਿ ਤੁਹਾਡੇ ਨਾਲ ਵੀ ਖੇਡਦੇ ਖੁੱਡਦੇ ਰਹੇ ਦੱਸਦੇ ਨੇ?
ਹਾਂ ਜੀ, ਆਪਣੇ ਨਾਲ ਗੁਆਂਢ ਦੇ ਖੇਤ ਆ, ਉੱਥੇ ਇਕੱਠੇ ਰਹਿੰਦੇ ਰਹੇ ਜੀ।
ਇਕੱਠੇ ਰਹਿੰਦੇ ਰਹੇ, ਰੋਟੀ ਪਾਣੀ ਇਕੱਠੇ ਹੀ?
ਹਾਂਜੀ।
ਇਹ ਲੜਾਈ ਝਗੜਾ ਵੀ ਹੋਇਆ ਕਿ ਲੜ ਪਏ ਹੁੰਦੇ ਕਿ ਨਿੱਕੇ ਹੁੰਦੇ ਆ?
ਹਾਂਜੀ ਹਾਂ, ਵਧੀਆ। ਨਾ ਨਾ ਜੀ, ਕੋਈ ਲੜ ਨਾ ਨਾ ਜੀ, ਆਪਣੇ ਨਾਲ ਵਧੀਆ।
ਹੈਂ, ਖੇਤ ਵਾਟਣ ਤਾਂ ਹੋ ਹੀ ਜਾਂਦੀ ਹੁੰਦੀ ਹੈ ਕਿ ਵੱਟ ਵੱਢ ਦਿੱਤੀ ਕਿਸੇ ਦੇ ਕੋਈ ਇਦਾਂ।
ਨਾ ਨਾ ਜੀ, ਨਾ ਕੋਈ ਨਹੀਂ। ਅੱਜ ਆਪਾਂ ਅੱਜ ਤੱਕ ਇਹਨਾਂ ਦੀ ਵੱਢਦੇ ਰਹੇ ਜ਼ਮੀਨ ਠੇਕੇ 'ਤੇ, ਕਪੈਨ ਨਾਲ ਵੱਢਦੇ ਰਹੇ ਕਣਕ ਵੀ, ਜੀਰੀ ਵੀ, 20 ਸਾਲ ਹੋ ਗਏ ਵੱਢਦੇ ਨੂੰ ਹੁਣ ਤੱਕ।
ਹਾਂ, ਕੋਈ ਯਾਦ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜੁੜੀ ਹੋਵੇ?
ਜਾਂ ਤਾਂ ਜੀ ਖੇਤ 'ਚ ਰਹਿੰਦੇ ਹੋ, ਇਹ ਛੋਟੇ ਛੋਟੇ ਹੁੰਦੇ ਤੇ ਐਂ ਬਣਾ ਕੇ ਉਹ ਉਹਦਾ ਪੀਪੀ ਦਾ ਐਂ ਵਜਾਉਣ ਲੱਗ ਜਾਂਦੇ ਜੀ।
ਮੁੱਖ ਮੰਤਰੀ ਭਗਵੰਤ ਮਾਨ।
ਮੁੱਖ ਮੰਤਰੀ ਸਾਹਿਬ, ਹਾਂ। ਪਹਿਲਾਂ ਐਂ ਸੀ ਵੀ ਸ਼ੁਰੂ 'ਚ ਲੱਗਣਗੇ ਵੀ ਕੰਮ ਤੇ, ਵੀ ਕਲਾਕਾਰ ਬਣਨਗੇ ਜਾਂ ਕੋਈ ਹੋਰ। ਮੰਮੀ ਹੋਰੀਆਂ ਉੱਥੇ ਹੀ ਦੇਖਦੀਆਂ, ਨਰਮਾ ਨਰਮਾ ਚੁਗਦੀਆਂ ਹੁੰਦੀਆਂ। ਇਹਨਾਂ ਦੀ ਮੰਮੀ ਵੀ ਚੁਗਦੀ ਨਰਮਾ ਨਾਲ ਹੀ।
ਸਾਰੇ ਉਰੋਂ ਤੇ ਹੁਣ ਤਾਂ ਚਲੋ ਬੰਦੇ ਰੱਖ ਲਏ, ਉਰੋਂ ਤਾਂ ਵਾਢੀ ਵੀ ਆਪ ਹੀ ਸਾਰੇ ਕਰਦੇ ਹੁੰਦੇ, ਸਾਰਾ ਕੁਝ ਆਪ।
ਹਾਂ, ਗੋਡੀ ਗੋਡੀ ਕਰਦੇ ਸਾਰੀ, ਬੇਲਾਂ ਬੂਲਾਂ ਲਾਉਂਦੇ ਪਹਿਲਾਂ।
ਅੱਛਾ, ਤੁਹਾਡੇ ਪਿਤਾ ਜੀ ਕੋਲ ਕੌਣ ਕੌਣ ਪੜਿਆ?
ਉਹਨਾਂ ਤੋਲਾਵਾਲ ਜਹਾਂ ਮੈਂ ਪੜ੍ਹਿਆ ਜੀ।
ਅੱਛਾ, ਮਾਸਟਰ ਮਹਿੰਦਰ ਸਿੰਘ ਹੁਣਾਂ ਕੋਲੋਂ।
ਮਹਿੰਦਰ ਸਿੰਘ ਕੋਲ ਤੋਲਾਵਾਲ ਜੀ। ਹਾਂਜੀ, ਇੱਕ ਬੰਤ ਆਉਂਦਾ ਜੀ ਖੇਪਲ ਦਾ ਜੀ, ਉਹ ਵੀ ਮਾਸਟਰ ਦੀ।
ਅੱਛਾ, ਫਿਰ ਜਦੋਂ ਹੁਣ ਆਉਂਦੇ ਆ ਜਦੋਂ ਹੁਣ ਆਉਂਦੇ ਆ, ਮਿਲਦੇ ਆ ਤੁਹਾਨੂੰ, ਤੁਹਾਡਾ ਨਾਮ ਕੀ ਹੈ?
ਤੇ ਜਾਂਦੇ ਜੀ ਅਸੀਂ। ਹਾਂ ਹਾਂ, ਵਧੀਆ ਮਿਲਦੇ ਨੇ ਜੀ। ਗੁਰਜੰਟ।
ਨਾਮ?
ਗੁਰਜੰਟ ਸਿੰਘ ਆ ਜੀ।
ਗੁਰਜੰਟ ਸਿੰਘ। ਫਿਰ
ਸਾਹਬ ਤੇ ਕਲਾਣ ਚ ਵੱਜਦਾ ਜੀ।
ਉਹ ਅੱਛਾ, ਉਦਾਂ ਹੀ ਆਵਾਜ਼ ਮਾਰਦੇ ਗੁਰਜੰਟ ਕਹਿ ਕੇ ਹੀ?
ਹਾਂ ਜੀ।
ਤੇ ਫਿਰ ਤੁਸੀਂ CM ਸਾਹਿਬ ਕਹਿੰਦੇ ਕਿ ਤੁਸੀਂ ਭਗਵੰਤ ਕਹਿੰਦੇ ਜੀ?
ਅਸੀਂ ਤਾਂ ਬਾਈ ਜੀ ਕਹਿੰਦੇ ਜੀ।
ਅੱਛਾ, ਬਾਈ ਜੀ।
ਉਹਨਾਂ ਦੇ ਪਿਤਾ ਜੀ ਨੂੰ ਖੇਤ ਨੂੰ ਜਾਂਦੇ ਸੀ ਮਹਿੰਦਰ ਸਿੰਘ ਜੀ, ਬੋਲ ਮਾਰਦੇ, ਮੁੰਡੇ ਨੂੰ ਉਠਾਓ। ਮੰਮੀ ਹੋਰਾਂ ਨੂੰ ਕਹਿੰਦੇ ਵੀ ਉਠਾਓ ਉਹਨੂੰ, ਪੜੂਗਾ ਮੁੰਡਾ। ਖੇਤ ਨੂੰ ਜਾਂਦੇ ਉੱਧਰ ਨੂੰ, ਆਪਣੇ ਖੇਤ ਜਾਂਦਾ ਆਹ ਬਾਰ ਮੂਰ ਦੇ ਜੀ, ਉੱਧਰਲੇ ਪਾਸੇ ਉਹਨਾਂ ਦਾ ਘਰ, ਤਾਂ ਖੇਤ ਇੱਧਰ ਦੀ ਆਪਣੇ ਨਾਲ ਹੀ। ਜਾਂਦੇ ਜਾਂਦੇ ਕਹਿੰਦੇ ਮੁੰਡੇ ਨੂੰ ਜਗਾਓ, ਪੜੂਗਾ ਉਹ। ਫਿਰ ਮੰਮੀ ਕਹਿੰਦੇ ਪੜੂ ਕਹਿ ਗਏ ਨੇ ਮਾਸਟਰ ਜੀ। ਭਰਾ ਦੀ ਡੈਥ ਹੋ ਗਈ, ਉਹਨਾਂ ਨਾਲ ਵਧੀਆ ਸੀ ਉਹਨਾਂ ਦਾ, ਆਉਂਦੇ ਰਹੇ ਤੇ ਮਾਸਟਰ ਸਾਹਿਬ।
ਤੁਸੀਂ ਕੀ ਕਰਦੇ ਹੋ?
ਅਸੀਂ ਤਾਂ ਖੇਤੀ ਕਰਦੇ ਹਾਂ ਜੀ।
ਕਦੇ ਸੋਚਿਆ ਸੀ ਕਿ ਯਾਰ ਜਿਹੜਾ ਨਾਲ ਖੇਡਦਾ ਰਿਹਾ ਕਦੇ ਉਹ CM ਬਣ ਜਾਊਗਾ ਪੰਜਾਬ ਦਾ?
ਮੈਂ ਤਾਂ ਕੁਝ ਨਹੀਂ ਸੋਚਿਆ ਸੀ ਪਹਿਲਾਂ, ਇਹਦਾ ਪਰਮਾਤਮਾ ਨੇ ਕਿਰਪਾ ਕਰਤੀ ਜੀ, ਕੋਈ ਆਮ ਘਰਾਂ ਦਾ ਮੁੰਡਾ ਇੱਥੇ ਵਗ ਗਿਆ।
ਅੱਛਾ, ਬਹੁਤ ਸਾਰੇ ਰਿਸ਼ਤੇਦਾਰਾਂ ਦੇ ਫੋਨ ਵੀ ਆਉਂਦੇ ਹੋਣਗੇ ਬਈ CM ਤੇਰਾ ਯਾਰ ਆ, ਮੇਰਾ ਕੋਈ ਆਹ ਕੰਮ ਕਰਾ ਦੇ ਜਾਂ ਕੋਈ ਹੈਗਾ।
ਆਉਂਦੇ ਰਹਿੰਦੇ ਨੇ ਜੀ। ਫਿਰ ਆਪਾਂ ਕਹਿ ਦਿੰਦੇ ਜੀ ਜਿਵੇਂ ਸਾਰੇ ਹੁੰਦੇ ਨੇ ਪੰਜਾਬ 'ਚ ਉਸੇ ਤਰ੍ਹਾਂ ਹੋਣਗੇ ਜੀ। ਪੜ੍ਹਾਈ ਦੇ ਹਿਸਾਬ ਨਾਲ ਨੌਕਰੀਆਂ ਮਿਲਦੀਆਂ ਨੇ ਜੀ, ਕੋਈ ਰਿਸ਼ਵਤ ਨਹੀਂ ਚੱਲਦੀ ਹੈਗੀ। ਕਿਵੇਂ ਸਾਰੇ ਪੰਜਾਬ 'ਚ ਉਹਦਾ ਵੀ ਉਵੇਂ ਆਪਣਾ ਹੋਊਗਾ।
Satoj ਪਿੰਡ ਵਾਲਿਆਂ ਨੂੰ ਪਤਾ ਕਿਹਨੂੰ ਕਿਹਨੂੰ ਨੌਕਰੀ ਮਿਲੀ ਆ? ਬਹੁਤਿਆਂ ਨੂੰ ਮਿਲੀ ਵੀ ਆ ਨਾ ਪਿੰਡ ਵਾਲਿਆਂ ਨੂੰ?
ਪਿੰਡ 'ਚ ਵੀ ਮਿਲੀ ਆ ਜੀ, ਕਈ ਮੁੰਡਿਆਂ ਨੂੰ ਬੜੇ ਪੜ੍ਹੇ ਲਿਖੇ ਨੇ, ਵਧੀਆ ਡਿਗਰੀਆਂ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਮਿਲੀ ਆ ਜੀ। ਹਰੇਕ ਨੂੰ ਤਾਂ ਮਿਲੀ ਨਹੀਂ ਹੈਗੀ। ਆਪਾਂ ਕਹਿ ਦਈਏ ਵੀ ਆਪਾਂ ਸਿਫਾਰਸ਼ ਪਾ ਕੇ ਕਹਿ ਦਈਏ ਵੀ ਮੁੱਖ ਮੰਤਰੀ ਸਾਡਾ ਵੀ ਸਾਡੇ ਮੁੰਡਿਆਂ ਨੂੰ ਨੌਕਰੀ ਦਵਾਓ।
ਸਿਫਾਰਸ਼ਾਂ ਤਾਂ ਆਉਂਦੀਆਂ ਹੋਣਗੀਆਂ ਯਾਰ, ਮਾੜਾ ਜਿਹਾ ਕਹਿ ਦੋ ਵੀ ਸਾਡੇ ਮੁੰਡੇ ਦਾ 2 ਨੰਬਰ ਲਵਾ ਦੇਣਾ।
ਇਹ ਨਹੀਂ ਚੱਲਦਾ ਜੀ, ਇਹ ਨਹੀਂ ਚੱਲਦਾ ਜੀ ਸਾਡੇ ਮੁੰਡਿਆਂ ਜੀ।
ਆਉਂਦੀਆਂ ਸਿਫਾਰਸ਼ਾਂ?
ਬਹੁਤ ਆਉਂਦੀਆਂ ਨੇ, ਕਹਿ ਦਿੰਦੇ ਨੇ ਬਸ ਆਪਦੀ ਡਿਗਰੀ ਕਰੋ, ਮੇਰੇ ਕੋਲ ਸਿੱਧਾ ਆਓ, ਪੜ੍ਹਾਈ ਨਾਲ ਕਰੋ ਤੁਸੀਂ, ਨੌਕਰੀ ਲਓ। ਹੁਣ ਆਹ ਤਾਂ ਨਹੀਂ ਹੈਗਾ ਵੀ ਰੁਪਈਏ ਲੈ ਲੈ ਨੌਕਰੀ ਲਾ ਲੈ।
ਪਹਿਲਾਂ ਮਤਲਬ ਪਹਿਲਾਂ ਚੱਲਦਾ ਸੀ, ਹੁਣ
ਪਹਿਲਾਂ ਚੱਲਦਾ ਸੀ ਕੈਪਟਨ ਵੇਲੇ, ਉਹਨਾਂ ਵੇਲੇ, ਅਕਾਲੀਆਂ ਵੇਲੇ, ਹੁਣ ਕੁਛ ਨਹੀਂ ਚੱਲਦਾ ਜੀ।
ਅੱਛਾ, ਪਿੰਡ ਦੀ ਵੋਟ ਕਿੰਨੀ ਕੁ ਹੈ ਤੁਹਾਡੇ Satoj ਪਿੰਡ ਦੀ?
ਪਿੰਡ ਦੀ ਵੋਟ ਹੋਊ ਜੀ ਆਪਣੀ 2300-2400।
ਫਿਰ ਕਹਿੰਦੇ ਆ ਤਕਰੀਬਨ ਤਕਰੀਬਨ AamAadmiParty ਨੂੰ ਭੁਗਤਦੀ ਆ ਜਦੋਂ ਦੇ ਮੁੱਖ ਮੰਤਰੀ ਭਗਵੰਤ ਮਾਨ
ਲੱਗਾ ਜੀ ਪਿੰਡ 'ਚ, ਪਿੰਡ ਦਾ ਬੰਦਾ ਕਰਕੇ ਕੋਈ ਪਾਰਟੀ ਦਾ ਪੋਲਿੰਗ ਨਹੀਂ ਲੱਗਿਆ ਜੀ।
ਕੋਈ ਨਹੀਂ ਲੱਗਾ। ਇਹ ਜਦੋਂ ਦਾ MP ਖੜਦੇ ਰਹੇ ਉਦੋਂ ਤੋਂ ਕਿ ਜਾਂ ਪਹਿਲਾਂ ਤੋਂ ਹੀ ਜਾਂ ਉਸ ਤੋਂ ਬਾਅਦ?
ਪਹਿਲਾਂ ਤਾਂ ਲੱਗਦਾ ਰਿਹਾ ਜੀ MP ਵੇਲੇ, ਹੁਣ ਮੁੱਖ ਮੰਤਰੀ ਵੇਲੇ ਨਹੀਂ ਲੱਗਿਆ ਜੀ। ਉਹਦੀ ਭੈਣ ਵੀ ਕਹੀ ਆ ਕੇ ਵੀ ਪਿੰਡ 'ਚ ਮੈਨੂੰ ਤੁਹਾਡੇ ਤੇ ਮਾਣ ਆ, ਪਿੰਡ ਦੇ ਭਰਾਵਾਂ ਤੇ, ਵੀ ਪੋਲਿੰਗ ਨਹੀਂ ਲੱਗਣਾ ਚਾਹੀਦਾ। ਮਨਪ੍ਰੀਤ ਕਹਿ ਗਈ ਤੇ ਪੋਲਿੰਗ ਨਹੀਂ ਲਾਇਆ, ਪਿੰਡ ਨੇ ਪੂਰੀ ਰੱਖਿਆ ਜੀ ਉਹਨਾਂ ਦੀ।
ਹਾਂਜੀ।
ਤੁਸੀਂ ਵੀ ਦੱਸ ਦਿਓ, ਕੋਈ ਯਾਰ ਤੁਹਾਡੀ ਵੀ ਹੋਵੇ CM ਸਾਹਿਬ ਨਾਲ।
ਆਪਣਾ ਤਾਂ ਕੋਈ ਨਹੀਂ ਹੈਗੀ ਇੰਨੀ ਇਹਦੀ।
ਲਿਹਾਜ਼ ਹੀ ਨਹੀਂ ਹੈਗੀ?
ਨਾ ਨਾ।
ਕਦੀ ਮਿਲੇ ਵੀ ਨਹੀਂ?
ਨਾ, ਮਿਲਦੇ ਤਾਂ ਹੈਗੇ ਆ, ਮਿਲਣ ਪਿੱਛੇ ਨਹੀਂ। ਇਹਨਾਂ ਇਹ ਸਪੋਰਟਰ ਨੇ ਉਹ ਮਾੜੇ ਨੇ, ਆਪ ਮਾੜਾ ਨਹੀਂ ਹੈਗਾ ਸੀਐਮਓ ਸਾਹਿਬ। ਹਾਂਜੀ, ਕੋਈ ਹੁਣ ਤੂੰ ਐਸਕੀ ਦੇਖ ਲਈ, ਅੱਧੀਆਂ ਵੋਟਾਂ ਪੈਣਗੀਆਂ ਪਿੰਡ ਚੋਂ। ਜਿਹੜੇ ਸਪੋਰਟਰ ਨੇ ਉਹ ਤਾਂ ਕਹਿੰਦੇ ਨੇ ਅਸੀਂ ਕਿਹੜਾ ਕਿਸੇ ਨੂੰ ਕਹਿਣੇ ਆ। ਜਿਹੜੇ ਆ ਖਾਲ ਪਾਏ ਤੇ ਪਿੰਡ 'ਚ ਨਹਿਰੀ ਖਾਲ ਪਾਏ ਤੇ ਇਹਨਾਂ ਨੇ ਆਪਦੇ ਪਿੰਡ ਆਪਦੇ ਖੇਤਾਂ 'ਚ ਤਾਂ ਪੱਟੇ ਨਹੀਂ, ਦੂਜਿਆਂ ਦੀਆਂ ਫਸਲਾਂ ਪਟਾਤੀਆਂ। ਪਰ ਇਹਨਾਂ ਦੀਆਂ ਇਹ ਗਲਤੀਆਂ ਬਹੁਤ ਜ਼ਿਆਦੇ ਨੇ। ਉੱਥੇ ਤਾਂ ਪਹੁੰਚਦੀ ਨਹੀਂ, ਉੱਥੇ ਤੱਕ ਤਾਂ ਲੈ ਇਹਨਾਂ ਦੇ ਘਰੇ ਵਗ ਜਾ, ਲਵੇ ਵੀ ਨਹੀਂ ਲੱਗਣ ਦਿੰਦੇ। ਉਹਦੀ ਮੰਮੀ ਦੇ ਜਿਹੜੇ ਮੂਹਰਲੇ ਨੇ ਲਵੇ ਨਹੀਂ ਲੱਗਣ ਦਿੰਦੇ। ਕਹਿੰਦੇ ਨੇ ਅਸੀਂ ਦੱਸੋ ਸਾਨੂੰ ਕੰਮ ਕੀ ਹੈ, 100 ਪਰਦੇ ਦਾ ਕੰਮ ਹੁੰਦਾ ਪਰ ਜਾਣ ਨਹੀਂ ਦਿੰਦੇ। ਕੋਈ ਵੀ ਕੰਮ ਹੈ। ਐਤਕੀ ਤੂੰ ਦੇਖ ਲਈ, ਅਕਾਲੀਆਂ ਦਾ ਵੀ ਪੋਲਿੰਗ ਲੱਗੂ ਤੇ ਭਾਜਪਾ ਦਾ ਵੀ ਲੱਗੂ ਤੇ ਮਾਨ ਦਾ ਵੀ ਲੱਗੂ। ਹਾਂਜੀ, ਪਰ ਇਹਨਾਂ ਦਾ
ਉਹਨਾਂ ਤਾਂ ਲੋਕੀ ਕਹਿੰਦੇ ਪਿੰਡਾਂ 'ਚ ਨਹੀਂ ਵੜਨ ਦਿੰਦੇ।
ਤੁਸੀਂ ਦੇਖ ਲਿਓ, ਪਰ ਇਹਨਾਂ ਦਾ ਆਪਦੇ ਜਿਹੜੇ ਮੂਹਰਲੇ ਨੇ ਜਿੰਨੇ ਹੈਗੇ ਨੇ 19 ਕੋਈ ਵੀ ਨਹੀਂ ਬੋਲ ਕੇ ਵੀ ਨਹੀਂ ਦੱਸਦਾ।
ਹੈਗੀ ਆ ਨਾ ਕਿ CM ਤੱਕ ਤਾਂ ਉਹ ਗੱਲਾਂ ਪਹੁੰਚਦੀਆਂ ਨਹੀਂ ਹੋਣਗੀਆਂ।
ਨਾ, ਉਹਨਾਂ ਤੱਕ ਨਹੀਂ ਪਹੁੰਚਦੇ ਜੀ। ਅਸੀਂ ਤਾਂ ਗਏ ਵੀ ਨਹੀਂ, ਕਹੇ ਕੋਈ ਕੰਮ ਨੂੰ ਨਹੀਂ ਗਏ ਵਿਚਾਰੇ ਕੋਲੇ। ਉਹਦੀ ਮੰਮੀ ਕੋਲ ਜਾਣਾ, ਜਾਣ ਨਹੀਂ ਦਿੰਦੇ ਉਹ ਬੰਦੇ ਕਿਹੜੇ ਹੈਗੇ ਨੇ ਪਿੰਡ ਦੇ।
ਪਰ ਮੂਹਰਲੇ ਲਵੇ ਨਹੀਂ ਲੱਗਣ ਦਿੰਦੇ ਕੋਈ ਵੀ ਨਹੀਂ। ਜਾਂ ਮੈਨੂੰ ਕੰਮ ਦੀ, ਪਰ ਕਹਿੰਦੇ ਸਾਨੂੰ ਦੱਸੋ, ਕੋਈ 100 ਪਰਦੇ ਦਾ ਕੰਮ ਹੁੰਦਾ ਹੈ, ਇਹ ਥੋੜ੍ਹੀ ਆ ਵੀ ਆਪਾਂ ਕੋਈ ਕੁਛ ਦਾ ਕੋਈ ਕਾਸ਼ ਦਾ ਕੋਈ ਕਹਦਾ, ਕਹਿੰਦੇ ਨਹੀਂ ਤੁਸੀਂ ਸਾਨੂੰ ਦੱਸੋ।
ਜਦੋਂ ਪਿੰਡ ਦੇ ਵਿੱਚ ਆਉਂਦੇ ਉਦੋਂ ਤੁਹਾਨੂੰ ਤਕਰੀਬਨ ਮਿਲਦੇ ਹੋਣਗੇ, ਉਦੋਂ ਕਦੇ ਸ਼ਿਕਾਇਤ ਕੀਤੀ ਕਿ ਭਾਈ ਸਾਡੀਆਂ
ਲੱਗਣ ਨਹੀਂ ਦਿੰਦੇ, ਇਹ ਲੱਗਣ ਨਹੀਂ ਦਿੰਦੇ ਜਿਹੜੇ ਮੂਹਰਲੇ ਨੇ। ਆ ਹੁਣ ਇਹਨਾਂ ਨੇ ਖਾਲ ਕੱਢੇ ਤੀ ਆਪਦੇ ਆਪਦੇ ਖੇਤਾਂ 'ਚ ਪਹਿਲਾਂ ਪਟਾ ਕੇ, ਦੂਜਿਆਂ ਦਾ 'ਚ ਕਹਿੰਦੇ ਕਿ ਕੋਈ ਗੱਲ ਨਹੀਂ ਅਸੀਂ ਪੱਟਾਂਗੇ ਪੱਟਾਂਗੇ, ਕਿਸੇ ਦਾ ਕੁਛ ਵੀ ਨਹੀਂ ਕਰਨ ਦਿੱਤਾ ਇਹਨਾਂ ਨੇ। ਹੁਣ ਕਰੀ ਜਾਂਦੇ ਅਸੀਂ ਐਂ ਕਰਾਂਗੇ ਵਾਹ ਕਰਾਂਗੇ, ਉਵੇਂ ਜੁਕਰੀ ਰਹਿ ਗਏ। ਐਡਾ ਨਹੀਂ ਵੀ ਇਹਨਾਂ ਕਰਕੇ ਮੁੱਖ ਮੰਤਰੀ ਵੱਲੋਂ ਕੋਈ ਘਾਟ ਨਹੀਂ, ਮੁੱਖ ਮੰਤਰੀ ਸਿਰੇ ਦਾ ਬਾਹਰੇ ਵੀ ਪਿੰਡ 'ਚ ਵੀ, ਪਰ ਜਿਹੜੇ ਮੂਹਰਲੇ ਨੇ ਹੈਗੇ ਨੇ ਉਹਨਾਂ ਤਾਂ ਵੀ ਮੇਰੀ ਪੁੱਗੇ, ਉਹਨਾਂ ਵੀ ਮੇਰੀ ਪੁੱਗੇ ਹੈਗਾ ਆਮ ਦਾ। ਪਰ ਜੇ ਆਮ ਦੀ ਕੰਮ ਚੱਲੇ ਤਾਂ ਇੱਥੇ ਪਿੰਡ 'ਚ ਪੋਲਿੰਗ ਵੀ ਨਹੀਂ ਕਿਸੇ ਹੋਰ ਪਾਰਟੀ ਦਾ ਲੱਗਦਾ। ਪਰ ਇਹਨਾਂ ਦੇ ਜਿਹੜੇ ਮੂਹਰਲੇ ਬੰਦੇ ਨੇ ਹੈਗੇ ਨੇ, ਪਰ ਉਹ ਨਹੀਂ ਕੰਮ ਕਰ ਸਕਦਾ। ਆਹ ਮੇਰਾ ਚਾਚਾ ਖੜਾ ਹੈ, ਸਭ ਤੋਂ ਪਹਿਲਾਂ ਪਾਰਟੀ 'ਚ ਜੁੜਿਆ ਹੋਇਆ ਸੀ, ਪਰ ਅੱਜ ਇਹਨੂੰ ਪੁੱਛ ਲੈ ਵੀ ਜੇ ਕੋਈ ਦਾ ਕੰਮ ਕੋਈ ਵੀ ਨਹੀਂ ਕਰ ਸਕਦੇ।
ਕਹਿੰਦੇ ਮੁੱਖ ਮੰਤਰੀ ਦਾ ਚੰਗਾ ਹੈ, ਪਰ ਮੁੱਖ ਮੰਤਰੀ ਦੇ ਅੱਗੇ ਜਿਹੜੇ ਸਪੋਰਟਰ ਆ ਉਹ ਮਾੜੇ ਨੇ। ਇੱਥੇ ਲੋਕ ਕਹਿ ਰਹੇ ਨੇ ਕਿ ਚੰਗੇ ਕੰਮ ਵੀ ਹੋ ਰਹੇ ਨੇ, ਉੱਥੇ ਲੋਕਾਂ ਦੇ ਗਿਲੇ ਵੀ ਬਹੁਤ ਨੇ Satoj ਪਿੰਡ ਦੇ ਵਿੱਚ ਕਿ ਆਹ ਕੰਮ ਸਾਡੇ ਨਹੀਂ ਹੋਏ, ਸਾਡੇ ਗਿਲੇ ਨੇ, ਸਾਨੂੰ ਮਿਲ ਨਹੀਂ ਦਿੱਤਾ ਜਾਂਦਾ। ਤੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਵੀ ਕਿਤੇ ਨਾ ਕਿਤੇ ਜਿਹੜੀਆਂ ਰਹਿ ਜਾਂਦੀਆਂ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਦੋਂ ਅਸੀਂ ਪਾਰਟੀ ਨੂੰ ਇੱਕ ਪਿੰਡ ਦੇ ਵਿੱਚੋਂ ਤੋਰਿਆ ਹੋਵੇ, ਇੱਕ ਸਾਡੇ CM ਪਿੰਡ ਦਾ ਹੋਵੇ, ਤਾਂ ਬਹੁਤ ਸਾਰੇ ਲੋਕਾਂ ਨੂੰ ਜਿਹੜੀਆਂ ਸ਼ਿਕਵੇ ਰਹਿ ਜਾਂਦੇ ਨੇ ਜਦੋਂ ਗੱਲਾਂ ਉਹਨਾਂ ਦੀਆਂ ਨਾ ਪੂਰੀਆਂ ਹੋਣ।